ਜਦੋਂ ਤੁਹਾਨੂੰ ਨਵੀਆਂ ਮਸ਼ੀਨਾਂ ਮਿਲੀਆਂ, ਤੁਸੀਂ ਕਿਉਂ ਨਹੀਂ ਲਾਈਆਂ?
ਆਇਆ ਨੱਬੇ ਕਿਲੋ ਕਣਕ ਤੇ ਤਿੰਨ ਕਿਲੋ ਘੱਟ
ਤੁਸੀਂ ਪੁਰਾਣੀ ਕੰਡੇ ਦੇ ਤੇ ਮੈਨੂੰ ਘਰ ਗਏ ਬੰਦੇ, ਮੈਨੂੰ ਲਿਆਏ ਜਾ ਕੇ, ਤੁਸੀਂ ਪੁਰਾਣੇ ਕੰਡੇ ਤੇ ਕਿਉਂ ਤੋਲਣ ਦੇ, ਗਰੀਬ ਮਾਰ ਕਰਨ ਦੇ?
ਕੱਲ ਕੱਲ ਨੂੰ ਝਗੜਾ ਪਿਆ ਐ।
ਆ ਰੱਖ ਫੜ ਕੇ, ਆ ਰੱਖ ਅੱਗੇ ਫੜ ਕੇ,
ਕਾਲੇ ਏਦਾਂ ਕਰਿਓ, ਹੋਰ ਫਿਰ
ਜਾ ਉਹਨੂੰ ਲਿਆ।
ਹਾਂਜੀ ਦੱਸੋ,
ਏਦਾਂ ਕੈਮਰਾ ਚਾਲੂ ਕਰਕੇ ਮੇਰੇ ਨਾਲ ਵੀ ਤੁਰ ਪਿਓ,
ਆ ਨੱਜਾ ਕਿਲੋ ਕਣਕ ਨਿਕਲੀ ਆ।
ਕੋਈ ਨਹੀਂ, ਚੱਲ ਪੈਨੇ।
ਠੀਕ ਹੈ? ਠੀਕ। ਜਿੱਥੇ ਬੋਲਣਾ ਨਾ
ਕਿੱਥੇ ਜਾਣਾ?
ਫਾਲਤੂ ਗੱਲ ਇੱਥੇ ਕਿਸੇ ਨੇ ਨਹੀਂ ਕਰਨੀ।
ਉੱਥੇ ਰੱਖੋ,
ਮੇਰੇ ਨਾਲ ਹੀ ਚੱਲਿਓ।
ਇਹ ਮੌਜੂਦਾ ਸਰਪੰਚ ਤੇ ਮੌਜੂਦਾ ਪੰਚਾਇਤ ਆ।
ਉੱਥੇ ਵੀ ਰੱਖੋ।
ਤੈਨੂੰ ਬੁਲਾਇਆ ਨਹੀਂ ਕਿਸੇ ਨੇ, ਤੈਨੂੰ ਬੁਲਾਇਆ ਨਹੀਂ ਕਿਸੇ ਨੇ।
ਮੌਜੂਦਾ ਸਰਪੰਚ, ਮੌਜੂਦਾ, ਇੱਕ ਮਿੰਟ, ਇੱਕ ਮਿੰਟ, ਇੱਕ
ਤੂੰ ਪਹਿਲਾਂ ਕਰ ਲਈ। ਮੈਂ ਜਿਹੜੀ
ਬੋਲਣਾ ਕਿਉਂ ਆ ਤੁਸੀਂ?
ਮਿੰਟ,
ਸੱਚਾਈ ਹੈ ਨਾ, ਸੱਚਾਈ ਦੇਖ ਪਹਿਲਾਂ, ਸੱਚਾਈ
ਥੋੜੇ ਬਹਿ ਤੁਸੀਂ ਆਹ ਮੁੱਦਾ ਲਓ।
ਉਹ ਇੱਕ ਮਿੰਟ,
ਵੇਖ। ਪੁਰਾਣਾ ਮੈਂ ਸੱਚ ਤੇ
ਆ ਕਿੰਨੀ ਹੋਈ ਆ? ਉਹ ਵੀ ਉੱਥੇ
ਇੱਕ
ਬੋਲੀ ਆ,
ਰੱਖ ਦੇ,
ਮਿੰਟ,
ਮੈਂ ਸੱਚ ਤੇ ਬੋਲੀ ਆ।
ਉਹ ਕੰਡੇ ਤੇ ਵੀ ਰੱਖ ਦੇ।
ਇੱਕ ਮਿੰਟ।
ਤੁਹਾਡਾ ਇੱਥੇ ਫਰਜ਼ ਨਹੀਂ ਬਣਦਾ ਬੋਲਣਾ ਮੇਰੇ
ਐ ਨਹੀਂ ਨਿਕਲੇ, ਉੱਥੇ ਕੰਡੇ
ਤੇ ਮੈਂ ਨਹੀਂ ਸੱਚ ਕੇ
ਨਾਲ।
ਰੱਖ, ਕਿੰਨੀ ਹੁੰਦੀ ਆ?
ਬੋਲਣਾ, ਤੁਹਾਡਾ ਝੂਠ ਬੋਲਣ
ਹਾਂ, ਸੱਚ ਤੇ ਬੋਲਣ ਦੀ
ਐਵੇਂ ਗੱਲਾਂ ਮਾਰੀ
ਡਿਆ।
ਮੈਂ ਬਿਲਕੁਲ ਨਹੀਂ।
ਜਾਂਦੇ ਤੁਸੀਂ।
ਮੇਰੇ ਕਿਸੇ ਮੈਂਬਰ ਨਾਲ ਗੱਲ ਕਰਨੀ।
ਐਦਾਂ ਹੀ ਕੈਮਰਾ ਚਾਲੂ, ਸਾਰੇ ਜਾਣੇ ਮੇਰੇ ਨਾਲ ਚੱਲੋ।
ਹਾਂ, ਮੇਰੇ ਕਿਸੇ ਮੈਂਬਰ ਨਾਲ ਗੱਲ ਨਹੀਂ ਕਰਨੀ।
ਮੈਂ ਵੇਖੂ ਭਲਾ ਕਿਹੜਾ ਬੋਲਦਾ। ਆ ਮੈਂਬਰ ਨਹੀਂ ਆਇਆ, ਆ ਮੈਂਬਰ ਨਹੀਂ, ਮੌਜੂਦਾ ਆ ਮੈਂਬਰ ਨਹੀਂ ਆਇਆ।
ਮੇਰੀ ਤੁਸੀਂ ਲਿਖ ਕੇ ਦੇਤਾ, ਇਹਨਾਂ ਲਿਖ ਕੇ ਦੇਤਾ ਕਿ ਅਸੀਂ ਸਰਪੰਚ ਨਾਲ ਸਹਿਮਤ
ਜਾਓ ਤੁਸੀਂ ਘਰ ਨੂੰ ਜਾਓ, ਤੁਸੀਂ ਜਿਹੜੇ ਘਰ ਕੋਈ
ਜਾ ਕੇ ਠੀਕ
ਨਹੀਂ। ਇਹ ਕੋਈ ਮੈਂਬਰ ਨਹੀਂ ਮੇਰਾ।
ਚਲੋ,
ਕਿਉਂ ਨਹੀਂ ਮੈਂ
ਨਹੀਂ
ਤੁਹਾਡਾ ਨਹੀਂ, ਉਹ ਆਪਣੇ ਲੈ ਕੇ ਚਲੋ
ਤੂੰ ਸਹਿਮਤ ਨਹੀਂ, ਤੂੰ ਲਿਖ, ਤੂੰ ਮੈਂਬਰ ਆ।
ਨਹੀਂ ਮੌਜੂਦਾ ਹੈਗੇ ਆ।
ਨਹੀਂ, ਤੂੰ ਥੋੜੀ ਆ, ਤੇਰੀ ਭਾਬੀ ਆ, ਤੂੰ ਆ।
ਕਿਉਂ ਤੋੜਨਾ ਵਾ?
ਲਿਆ ਉਹਨੂੰ ਸਾਹਮਣੇ, ਲਿਆ ਉਹਨੂੰ, ਲਿਆ, ਲਿਆ ਫਿਰ।
ਮੈਂ ਆ ਲੈ ਸਾਹਮਣੇ ਕਿੱਥੇ ਆ? ਮੈਂ ਸਾਹਮਣੇ ਕਰਾਂਗਾ।
ਤੇਰਾ ਮਤਲਬ ਨਹੀਂ ਬਣਦਾ ਮੇਰੇ ਨਾਲ ਗੱਲ ਕਰਨਾ, ਬਿਲਕੁਲ ਨਹੀਂ ਬਣਦਾ।
ਗੱਲ ਯਾਰ ਨਹੀਂ ਹੁੰਦੀ ਆ।
ਇੱਧਰ ਕਰੋ, ਆ ਦੇਖੋ ਜੀ, ਆ ਕਣਕ ਰੱਖੋ ਉੱਤੇ,
ਕਰਨਾ ਰੌਲਾ ਪਾਉਣ ਦੀ ਲੋੜ ਨਹੀਂ ਹੈਗੀ।
ਏਦਾਂ ਆਹੀ ਕੈਮਰੇ ਲੈ ਕੇ ਮੇਰੇ ਨਾਲ ਚੱਲੋ ਸਾਰੇ ਜਣੇ।
ਕਣਕ ਰੱਖੋ ਉੱਤੇ,
ਚੱਲ ਕੋਈ ਨਹੀਂ, ਚੱਲ ਤੇਰੇ ਨਾਲ ਵੀ ਜਾਂਦੇ ਆ।
ਜਿੱਥੇ ਬੋਲਣਾ ਉੱਥੇ ਤੇ ਕੋਈ ਬੋਲਦਾ ਨਹੀਂ।
ਹਾਂ,
ਆ ਕਣਕ ਰੱਖ ਉੱਤੇ, ਕਣਕ ਰੱਖ। ਤੀਹ ਕਿਲੋ ਕਣਕ ਸੀ, ਉਨੱਤੀ ਕਿਲੋ ਨਿਕਲੀ ਆ।
ਪਰਾਂ
ਹੱਥ ਪਰਾ ਕਰੋ। ਮੇਸੇ ਚਾਚੇ ਦੀ ਪਰਚੀ ਦਿਓ ਭਾਜੀ, ਮੈਂ ਤੁਹਾਨੂੰ ਕਹਿੰਦੀ ਪਰਚੀ ਦਿਓ, ਪਰਚੀ ਦਿਓ ਉਹਨਾਂ ਦੀ। ਹਰ ਉਹਨਾਂ ਦੀ ਤੁਹਾਡੀ ਕਣਕ ਆ ਨਾ ਪਰਚੀ ਇੱਕ।
ਰਮੇਸ਼ ਹੋਣਾ ਦੀ ਪਰਚੀ ਦਓ ਜੀ।
ਤੁਸੀਂ ਆਓ ਮਾਤਾ ਅੱਗੇ ਇੱਧਰ, ਤੁਸੀਂ ਆਓ। ਤੁਹਾਡੀ ਸੱਠ ਕਿਲੋ ਕਣਕ ਸੀ ਨਾ।
ਆ ਤੀਹ ਕਿਲੋ ਕਣਕ ਹੀ ਉਨੱਤੀ ਕਿਲੋ ਹੁੰਦੀ ਉਹਦੀ ਗਰੀਬ ਦੀ।
ਹਾਂ
ਤੂੰ ਇੱਥੇ ਤਾਂ ਮੈਨੂੰ ਗਰੀਬੀ ਆਈ, ਮੈਨੂੰ ਕਹਿੰਦੀ ਤਾਂ ਕੱਲ ਕੰਡਾ ਉੱਥੇ ਵੀ ਤੁਹਾਨੂੰ ਜਾਣਾ ਚਾਹੀਦਾ, ਉੱਥੇ ਕੀ
ਆਹ ਦੇਖੋ,
ਯਾਰ ਕੱਲ ਸਾਨੂੰ ਕਿਸੇ ਨੇ ਕਿਹਾ ਵਾ?
ਪਰ ਜਦੋਂ ਸਰਕਾਰ ਨੇ ਨਵੇਂ ਕੰਡੇ ਦਿੱਤੇ, ਕਿਉਂ ਪੁਰਾਣੇ ਤੇ ਤੋਲੀਆਂ,
ਐਵੇਂ ਰੌਲਾ ਪਾਉਣ ਡਿਆ।
ਹਾਂ
ਕੱਲ ਸਾਨੂੰ ਕਿਸੇ ਨੇ ਕਿਹਾ?
ਕਿਉਂ ਦਿੱਤੀਆਂ ਪੁਰਾਣੇ ਤੇ? ਨਵਾਂ ਸਰਕਾਰ ਨੇ ਕੰਡੇ ਦਿੱਤੇ।
ਤੁਹਾਨੂੰ ਉੱਥੇ ਜਾਣਾ ਨਹੀਂ ਚਾਹੀਦਾ ਕੱਲ।
ਮੈਂ ਉੱਥੇ ਨਵੇਂ ਕੰਡੇ ਤੇ ਚੱਲੀ ਕਣਕ, ਚੱਲ ਆ
ਸਾਨੂੰ ਕਿਹਾ ਹੀ ਨਹੀਂ ਕਿਸੇ ਨੇ। ਚੱਲ ਅਸੀਂ ਹੁਣ ਜਾਂਦੇ
ਚੱਲ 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 ਜਾਂਦੇ
ਨਵੇਂ ਕੰਡੇ ਤੇ ਕਣਕ ਚੱਲੀ ਆ, ਨਵੇਂ ਕੰਡੇ ਤੇ ਚੱਲੀ ਕਣਕ।
ਮੈਂ ਉੱਥੇ ਗੱਲ ਕਰ ਤੁਸੀਂ ਆਂਦਾ ਤੁਸੀਂ ਸਾਨੂੰ ਕਣਕ ਇਧਰੋਂ ਮਿਲਦੀ, ਕਿਸੇ ਨੇ ਇਧਰੋਂ ਕੰਪਲੇਨ ਪਾਈ ਤੇ ਅਸੀਂ ਇੱਧਰ ਆਏ ਤੇ ਉਧਰ ਕਿਉਂ ਆਏ?
ਨਹੀਂ ਕੰਪਲੇਂਟ, ਨਹੀਂ ਕੰਪਲੇਂਟ ਇੱਥੋਂ ਗਈ ਮੈਨੂੰ।
ਕੋਈ ਨਹੀਂ, ਉਧਰ ਵੀ ਕਰ ਲਾਂਗੇ।
ਉਹ ਨਵੇਂ ਕੰਡੇ ਤੇ, ਨਵੇਂ ਕੰਡੇ ਤੇ ਤੋਲਣ ਦੀ ਆ।
ਉਹ ਸਾਡੀ ਮਾਸੀ ਦਾ ਪੁੱਤ ਨਹੀਂ, ਉਧਰ ਵੀ ਉਹ ਸਾਡੀ ਮਾਸੀ ਦਾ ਮੁੰਡਾ ਨਹੀਂ ਆ।
ਇੱਧਰ ਆਓ ਅੱਗੇ, ਜਿਨ੍ਹਾਂ ਦੀ ਸੱਠ ਕਿਲੋ ਕਣਕ ਸੀ।
ਇਹਨਾਂ ਦੀ ਕਣਕ ਜੇ
ਇੱਕ ਮਿੰਟ ਇੱਧਰ ਆਓ, ਜਿਨ੍ਹਾਂ ਦੀ ਸੱਠ ਕਿਲੋ ਕਣਕ, ਅੱਗੇ ਆਓ।
ਉਹ ਵਿੱਚੋਂ
ਆਇਆ ਸੱਠ ਕਿਲੋ।
ਸੱਠ ਕਿਲੋ ਵਾਲੇ ਬੋਰੀ
ਕਿੱਥੇ ਰੱਖੀ ਜੇ?
ਜ਼ਾਲਮ ਸਿੰਘ ਦਾ, ਜ਼ਾਲਮ ਸਿੰਘ, ਜ਼ਾਲਮ ਸਿੰਘ।
ਲਿਆਓ ਫੜ ਕੇ ਉੱਤੇ, ਬੋਰੀ ਉੱਤੇ ਰੱਖੋ।
ਹਾਂ ਆਂਟੀ।
ਸਰਪੰਚ ਆ ਜਾ, ਗਾੜੀ
ਇੱਧਰ ਆਓ ਅੱਗੇ, ਅੱਗੇ ਲਿਆਓ ਉਹਨਾਂ ਨੂੰ। ਭਾਜੀ ਨੂੰ ਕਿੱਥੇ ਆ?
ਗਾੜੀ ਆ ਜਾ,
ਪਰਚੀ ਦਿਓ ਇਹਨਾਂ ਦੀ, ਸੱਠ ਕਿਲੋ ਵਾਲਿਆਂ ਦੀ ਤੇ ਇਹਨਾਂ ਦੀ।
ਇੱਧਰ ਨੂੰ ਆ ਨਾ।
ਨਹੀਂ ਨਹੀਂ।
ਲਿਆ ਅੱਗੇ ਆਓ। ਕਿੱਥੇ ਭਾਜੀ?
ਹਾਂਜੀ ਹਾਂਜੀ,
ਭਾਜੀ ਅੱਗੇ ਆਓ, ਲਿਆਓ। ਨਹੀਂ, ਤੁਸੀਂ ਇੱਥੇ ਖੜੇ ਹੋਵੋ ਕੰਡੇ ਲਾਗੇ, ਕੰਡੇ ਲਾਗੇ ਖੜੇ। ਤੁਸੀਂ ਲਿਆਓ ਇਹਨਾਂ ਦੀ ਬੋਰੀ ਆ ਅੱਗੇ ਰੱਖੋ।
ਇਹੋ ਇਹੋ ਹੀ ਆ, ਇਹੋ ਹੀ ਅਠਵੰਜਾ ਕਿਲੋ ਹੋਈ ਦੀ, ਇਹੋ ਅਠਵੰਜਾ ਕਿਲੋ ਹੋਈ ਆ।
ਇਹ ਇਕਵੰਜਾ ਕਿਲੋ ਹੋ ਰਹੀ ਆ। ਤੁਸੀਂ ਇੱਧਰ ਆਓ ਅੱਗੇ, ਤੁਸੀਂ ਉਹਨਾਂ ਨਾਲ ਆਓ ਇੱਥੇ ਅੱਗੋਂ। ਤੁਹਾਡੀ ਕਣਕ ਕਿੰਨੀ ਬਣਦੀ ਹੈ?
ਲੋਕਾਂ ਦੀ ਚੀਜ਼ ਹੈ ਭਾਜੀ, ਇਹ ਚੁੱਕ ਲਓ।
ਸੱਠ ਕਿਲੋ ਆਉਂਦੀ ਇਹਨਾਂ ਦੀ ਤੇ ਕੱਟੀ ਗਈ ਆ।
ਪਰਾਂ ਜੀ ਭਾਈ, ਪਰਾਂ ਹੋ ਜਾ।
ਸੱਠ ਕਿਲੋ ਆਉਂਦੀ ਹੈ ਨਾ? ਆਹ ਉੱਤੇ ਅਠਵੰਜਾ ਕਿਲੋ ਆ,
ਓਏ ਕੋਈ ਨਹੀਂ, ਕੋਈ
ਦੋ ਕਿਲੋ ਘੱਟ ਆ ਕਣਕ ਤੁਹਾਡੀ। ਉਧਰ ਕਿੰਨੀ ਹੈ ਜੀ ਤੁਹਾਡੀ? ਕਿੰਨੀ ਕਣਕ ਆਉਂਦੀ ਆ?
ਤੀਹ ਕਿਲੋ ਜੀ ਮੇਰੀ, ਤੀਹ ਕਿਲੋ।
ਤੀਹ ਕਿਲੋ ਆਉਂਦੀ ਇਹਨਾਂ ਦੀ, ਉਨੱਤੀ ਕਿਲੋ ਆ ਰਹੀ ਹੈ ਜੀ।
ਉਨੱਤੀ ਕਿਲੋ ਆ ਰਹੀ ਹੈ, ਉਨੱਤੀ ਕਿਲੋ ਆ ਰਹੀ।
ਕਿਲੋ ਕਿਲੋ ਕਣਕ ਜਿਹੜੀ ਘੱਟ ਆ ਰਹੀ ਆ ਚਾਚਾ।
ਹਾਂ, ਤੇ ਸੌ ਕਿਲੋ ਦਾ ਕਿੰਨਾ ਬਣ ਗਿਆ?
ਹਾਂ, ਦੇਖ ਲਓ ਤੁਸੀਂ।
ਤਿੰਨ ਸਾਢੇ ਤਿੰਨ ਕਿਲੋ।
ਹਿਸਾਬ ਕਰੋ।
ਸਾਢੇ ਤਿੰਨ ਕਿਲੋ ਹੋਗਾ।
ਦੇਖੋ, ਜਦੋਂ ਤੁਹਾਨੂੰ ਨਵੀਆਂ ਮਸ਼ੀਨਾਂ ਮਿਲੀਆਂ, ਤੁਸੀਂ ਕਿਉਂ ਨਹੀਂ ਲਾਈਆਂ?
ਪਰ ਇਹੀ
ਤੁਸੀਂ ਪੁਰਾਣੀ ਕੰਡੇ ਦੇ ਤੇ ਮੈਨੂੰ ਘਰ ਗਏ ਬੰਦੇ ਮੈਨੂੰ ਲਿਆਏ ਜਾ ਕੇ, ਤੁਸੀਂ ਪੁਰਾਣੇ ਕੰਡੇ ਤੇ ਕਿਉਂ ਤੋਲਣ ਦੇ, ਗਰੀਬ ਮਾਰ ਕਰਨ ਦੇ? ਤੁਸੀਂ ਨਵਾਂ ਕੰਡਾ ਹੁਣ ਮੇਰੇ ਸਾਹਮਣੇ ਲੱਗਾ ਆਣ ਕੇ, ਪੂਰੀ ਵੀਡੀਓ ਬਣੀ ਹੈ ਨਵਾਂ ਕੰਡਾ ਅੰਦਰੋਂ ਲਿਆਂਦਿਆਂ ਦੀ। ਤੁਸੀਂ ਦੱਸੋ ਕਿੱਥੇ ਮੈਂ ਗਲਤ ਵਾ ਵੀ?
ਮਰਿਆ ਅੱਜ ਤੱਕ ਮੈਂ ਵੇਖਿਆ ਨਹੀਂ ਗਰੀਬ ਮਰਿਆ।
ਦੱਸੋ।
ਗਰੀਬ ਤੇ ਸਗੋਂ ਵਿਚਾਰਾ ਕਦੀ ਫੂੜੀ ਵਿਛਾ ਕੇ ਬੈਠਾ ਕਿਤੇ।
ਤੁਸੀਂ ਗਲਤ ਕੰਮ ਤੇ ਵੀ ਬੋਲਦੇ ਹੋ ਨਾ, ਜਿਹੜਾ ਬੰਦਾ ਗਲਤ ਕੰਮ ਹੋਣ ਡਿਆ ਉਹਦੇ ਤੇ ਬੋਲੇਗਾ ਨਾ, ਉਹਦੇ ਤੇ ਵੀ ਐਕਸ਼ਨ ਲਵਾਂਗੀ ਮੈਂ। ਜਿਹੜਾ ਬੰਦਾ ਗਲਤ ਕੰਮ ਹੋਣ ਤੇ ਰੋਕਣ ਡਿਆ ਵਾ, ਮੈਂ ਉਹਦੇ ਤੇ ਸਿੱਧਾ ਐਕਸ਼ਨ ਲਵਾਂਗੀ ਬਸ।
ਆ ਜਾ ਕੇ ਚੱਲੀਏਗਾ ਯਾਰ, ਛੱਡੋ ਪਰਾਂ। ਹੈ ਕਹਾਣੀਆਂ ਤੇ ਆ ਚੱਲਣ ਡੀਆਂ ਨੇ, ਜੇ ਇੱਥੇ ਨਾ ਸਰਕਾਰਾਂ ਇਹੋ ਜਿਹੇ ਮਰਨ।
ਤੁਸੀਂ ਦੱਸੋ, ਸਾਰੇ ਜਾਣੇ ਇੱਥੇ ਖੜੇ ਹੋ, ਸੱਚ ਆ ਕਿ ਝੂਠਾ? ਬੋਲੋ ਬੋਲੋ, ਸੱਚ ਆ ਕਿ ਝੂਠਾ? ਇਹ ਸੱਚ ਦੀ ਲੜਾਈ ਹੋਣ ਡਈ ਹੈ ਨਾ। ਜਦ ਤੁਸੀਂ ਮੈਨੂੰ ਲੈ ਕੇ ਆਏ ਤਾਂ ਮੇਰਾ ਫਰਜ਼ ਬਣਦਾ ਇੱਥੇ ਮੈਂ ਮੌਜੂਦਾ ਸਰਪੰਚ ਆ ਸੱਚ ਬੋਲਣ ਦਾ।
ਵਾਹਿਗੁਰੂ ਜੀ ਕਾ
ਠੀਕ ਆ, ਜਿਹੜਾ ਬੰਦਾ ਸੱਚ ਦੇ ਵਿੱਚ ਬੋਲੇਗਾ ਨਾ, ਜਨਤਾ ਮੇਰੇ ਨਾਲ ਖੜੀ ਆ।
ਉਹਦਾ ਵਾਲ ਵਿੰਗਾ ਨਹੀਂ ਕਰ ਸਕਦਾ ਕੋਈ।
ਚਲੋ ਕੁਇੰਟਲ ਪਿੱਛੇ ਕਿਤੇ ਕਿਲੋ ਘਟ ਗਈ, ਉਹ ਗੱਲ ਹੋਰ ਹੁੰਦੀ ਆ ਬਾਲੇ, ਇੰਨੀ ਵੀ ਨਹੀਂ ਨਾ ਚਾਹੀਦੀ।
ਕਿਲੋ ਦੇਖੋ, ਜਦੋਂ ਨਵੇਂ ਕੰਡੇ ਮਿਲੇ ਆ, ਨਵੇਂ ਕੰਡੇ ਦੇ ਉੱਤੇ ਕਿਉਂ ਨਹੀਂ ਕਣਕ ਤੋਲੀ ਗਈ? ਪੁਰਾਣੇ ਕੰਡੇ ਤੇ ਕਣਕ ਕਿਉਂ ਤੋਲੀ ਜਾ ਰਹੀ ਆ? ਹੁਣ ਨਵੇਂ ਕੰਡੇ ਦੇ ਉੱਤੇ ਵੀ ਇਦਾਂ ਹੀ ਆ।
ਇਹਨੂੰ ਜੋਗ ਲਾ, ਉੱਥੇ ਜੋਗ ਲਾ, ਉੱਥੇ ਕਿੰਨੀ ਆ? ਉੱਥੇ ਵੱਧ ਜਾਂਦੀ ਆ।
ਕਾਦੀ ਵੱਧ ਜਾਂਦੀ ਆ?
ਨਹੀਂ, ਉੱਥੇ ਜੋਗ ਕੇ ਵੇਲਾ ਵੱਧ ਗਈ ਆ।
ਨਹੀਂ ਵੱਧ ਗਈ ਨਹੀਂ, ਉੱਥੇ ਵੀ ਘਾਟਾ ਤੇ ਇੱਥੇ ਵੀ ਘਾਟਾ ਤੁਹਾਡੇ।
ਫੇਰ
ਨਹੀਂ, ਇਹਦਾ ਕੀ ਆ?
ਕੀ ਆ?
ਨਹੀਂ ਫਿਰ ਬਾਰੇ ਘੱਟ ਦੇਣੀ ਆ ਕਣਕ, ਜ਼ਰੂਰੀ ਘੱਟ ਹੀ ਦੇਣੀ ਆ? ਕਿੱਥੇ ਲਿਖਿਆ ਵੀ ਘੱਟ ਦੋ?
ਆਹੋ, ਕਿੱਥੇ ਲਿਖਿਆ?
ਮੇਰੇ ਭਰਾ ਇੰਨੀ ਗੱਲ ਦੱਸ ਦੇ, ਕਿੱਥੇ ਲਿਖਿਆ ਘੱਟ ਦੋ?
ਹਾਂ, ਕਿੱਥੇ ਦੱਸਿਆ? ਦੱਸੋ।
ਦੱਸੋ ਕਾਲੂ, ਕਿੱਥੇ ਲਿਖਿਆ ਘੱਟ ਦੋ ਕਣਕ?
ਆਪਾਂ ਕਰ ਲੈਂਦੇ ਆ।
ਲੰਘ ਗਈ ਹੁਣ।
ਕੋਈ ਨਹੀਂ, ਇੰਸਪੈਕਟਰ ਨੂੰ ਲਿਆਵਾਂਗੇ।
ਗੱਲ ਕਰਾਤੀ ਮੇਰੀ, ਉਹ ਕਹਿੰਦਾ ਮੈਂ ਤੁਹਾਡੇ ਪਿੰਡ ਦਾ ਹੀ ਹੈਗਾ।
ਤੇ ਜੇ ਸਪੈਕਟਰ ਵੀ ਖਾਂਦਾ ਵਾ ਤੇ ਫਿਰ ਉਹ ਵੀ ਨਾਲ ਹੀ ਜਾਏਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਵੀ ਸਰਪੰਚ ਰਹੇ ਹੋ, ਰਹੇ ਹੋ ਨਾ, ਟੌਰ ਨਾਲ ਰਹੇ ਹੋ ਨਾ, ਮੈਂ ਵੀ ਟੌਰ ਨਾਲ ਹੀ ਆ। ਫਿਕਰ ਨਾ ਕਰ, ਸਾਰੀ ਜਨਤਾ ਮੇਰੇ ਨਾਲ ਹੀ। ਤੂੰ ਬੋਲ ਕੇ ਦੱਸ ਹੁਣ, ਕਰਪਸ਼ਨ ਦੇ ਵਿੱਚ ਬੋਲਦੇ ਹੋ, ਕਰਪਸ਼ਨ ਕਰਨ ਦੇ ਨਾਲੇ ਬੋਲਦੇ ਹੋ। ਆਹ ਕਰਪਸ਼ਨ ਕਰਨ ਦੇ ਸਿੱਧੀ ਸਿੱਧੀ, ਕਿਉਂ ਨਹੀਂ ਮਸ਼ੀਨ?
ਭਲੇ ਕੀ ਆ ਫਿਰ ਕਰਪਸ਼ਨ ਦੀ, ਮੈਨੂੰ ਦੱਸ ਮੇਰਾ ਭਰਾ।
ਤੁਸੀਂ ਦੱਸ ਦੋ ਕੀ ਹੈ ਫਿਰ।
ਚੱਲ ਤੂੰ ਦੱਸ ਦੇ ਵੀ ਕੀ ਆ।
ਤੁਹਾਡੇ ਮੂੰਹ ਤੋਂ ਸੁਣ ਲੈਂਦੇ ਆ।
ਤੁਹਾਡੇ ਮੂੰਹੋਂ
ਦੱਸੋ ਵੀ ਤੁਹਾਨੂੰ ਕਿੰਨੇ ਕਿਹਾ ਵੀ ਘੱਟ ਦੋ ਕਣਕ, ਆਪਣੇ ਮੂੰਹੋਂ ਦੱਸ ਦੇ ਮੇਰਾ ਭਰਾ, ਹੋਰ ਕੋਈ ਗੱਲ ਨਹੀਂ।
ਕਣਕ ਤੋੜ ਲੱਗ ਗੱਲ ਕੋਈ ਲੋੜ ਦੀ ਬੋਲਣਾ ਕੋਈ ਨਹੀਂ ਗੱਲ।
ਜਿਹਨਾਂ ਦੀ ਲੋੜ ਹੀ ਕੋਈ ਨਹੀਂ।
ਯਾਰ ਸਾਰੇ
ਪੈਸੇ ਦੀ ਲੋੜ ਹੀ ਕੋਈ ਨਹੀਂ।
ਲਿਆਓ ਕਣਕ ਤੋਲੋ, ਗੱਲ ਮੁੱਕੀ।
ਲੜਨ ਦੀ ਲੋੜ ਹੀ ਕੋਈ
ਮੈਂ ਇਹਨਾਂ ਨੂੰ ਉਦੋਂ ਦੀ ਕਹਿਣ ਡਈ ਆ, ਆਹ ਮਸ਼ੀਨ ਕਢਵਾਈ ਇਹਨਾਂ ਕੋਲੋਂ ਆਣ ਕੇ।
ਸੈਕਟਰੀ ਬੁਲਾਓ ਤੇ ਕਣਕ ਤੋਲੋ।
ਲੜਨ ਦੀ ਲੋੜ ਹੀ ਕੋਈ ਨਹੀਂ, ਐ ਬੈਠੀ ਜਾਣਾ।
ਤੇ ਤੋਂ ਕਣਕ ਤੋਲਣੀ ਨਹੀਂ ਸੈਕਟਰੀ ਗੱਲ ਬੰਦ ਕਰ।
ਲੈ ਕਰਕੇ ਤੋਲਣੀ ਹੁਣ।
ਚਲੋ ਬਾਹਰ ਚਲੋ ਸਾਰੇ, ਚਲੋ ਬੂਹਾ ਬੰਦ ਕਰੋ ਯਾਰ, ਕੱਢ ਕੇ ਸਾਰੇ ਆਓ ਚਲੀਏ।
ਚੱਕੋ ਚੱਕੋ ਤੁਸੀਂ ਆਪਣੀ ਕਣਕ ਆਹ
ਇਹਨਾਂ ਦੀ ਪੂਰੀ ਕਰਾ ਲਓ।
ਤੁਸੀਂ ਆਪਣੀ ਲੈ ਜਾਓ।
ਕਣਕ ਪਾਓ ਦੋ ਕਿਲੋ ਵਿੱਚ ਇਹਨਾਂ ਦੇ, ਦੋ ਕਿਲੋ ਕਣਕ ਉਹਦੇ ਚ ਵੀ ਪਾਓ, ਕਿਲੋ ਕਣਕ ਤੇ ਚ ਵੀ ਪਾਓ।
ਦੋ ਕਿਲੋ ਕਣਕ ਪਾਓ ਇੱਥੇ ਆਣ ਕੇ, ਕਿਹੜਾ ਡਿਆ ਤੋਲਣ? ਕਿਲੋ ਇੱਥੇ ਪਾਓ।
ਲਿਆਓ ਲਿਆਓ ਕਣਕ ਪਾਓ ਇਹਦੇ ਵਿੱਚ।
ਤੇ ਚਲੋ ਰਹਿਣ ਦੋ, ਸਵੇਰੇ ਆਪੇ ਦੇ ਦਾਂਗੇ।
ਉਹ ਖਲੋ ਜਾ, ਪਰਚੀਆਂ ਜਮਾ ਹੋਈਆਂ ਉਹਨਾਂ ਦੀਆਂ।
ਪਰਚੀ ਜਮਾ ਜਿਹੜੀ ਹੋਈ ਆ ਦਿਓ ਮੈਨੂੰ, ਇੱਕ ਮੈਂ ਛੇਤੀ ਦਿਓ ਤੇ ਪਰਚੀ ਲੈ ਲਈ ਜਮਾ ਕੀਤੀ, ਫੇਰ ਹੀ ਕਣਕ ਚੌਖੀ ਆ।
ਆਹੋ ਪਾ ਕੇ
ਲਿਆਓ ਉਹਨਾਂ ਦੀ ਪਰਚੀ ਦਿਓ ਜਰਾ,
ਪਰਚੀਆਂ ਦੇ ਦਿਓ, ਕਣਕ ਲੱਦ ਦਿੰਦੇ ਆਪੇ। ਦੋ ਪਰਚੀਆਂ ਉਹਨਾਂ ਦੀਆਂ।
ਪਰਚੀਆਂ ਦਿਓ ਨਾ ਉਹਨਾਂ ਦੀਆਂ, ਇਹਨਾਂ ਦੇ ਕੋਲ ਪਰਚੀਆਂ ਦਿਓ।
ਖਲੋ ਜਾ, ਖਲੋ ਜਾ, ਕਿਲੋ
ਇੱਕ ਮਿੰਟ ਰੁਕ ਜਾਓ, ਰਹਿਣ ਦਿਓ, ਕਾਤੀ ਰਹਿਣ ਦਿਓ, ਰਹਿਣ ਦਿਓ।
ਰੁਕ ਜਾ, ਪੂਰੀ ਹੋਣ ਲੱਗੀ ਕਣਕ। ਆ ਕੰਡਾ ਕਰੋ ਚਾਚਾ ਜੀ ਹੁਣ।
ਲਿਆਓ ਪਰਚੀਆਂ ਦਿਓ ਨਾ, ਮੇਸ਼ੇ ਦੀ ਵੀ ਦਿਓ, ਇਹਨਾਂ ਦੀ ਵੀ ਦਿਓ, ਲਿਆਓ।
ਓਏ ਉਧਰ ਕਰ ਦੋ, ਹੁਣ ਨਵਾਂ ਹੀ ਕਰ ਦੋਗਾ ਕੰਮ ਨਿਬੇੜੋ। ਕਣਕ ਜਦੋਂ ਪੂਰੀ ਦੇਣੀ ਫਿਰ ਇਹ ਚ ਕਿਹੜੀ ਗੱਲ ਆ?
ਨਹੀਂ, ਪਰਚੀਆਂ ਤੁਹਾਡੇ ਕੋਲ ਤਾਂ ਹੀ ਕਣਕ ਤੋਲੀ ਤੁਸੀਂ।
ਇਹਨਾਂ ਦੀ ਤਾਂ ਦੋ ਜਿਹੜੀ ਪਰਚੀ ਕੋਲ ਆ।
ਨਹੀਂ ਨਹੀਂ, ਇਹਨਾਂ ਦੀ ਤਾਂ ਦਿਓ ਜਿਹੜੀ ਪਰਚੀਆਂ ਤੁਹਾਡੇ ਕੋਲ ਆ।
ਆ ਲਓ ਜੀ, ਇੱਕ ਮਿੰਟ, ਇੱਕ ਮਿੰਟ ਲਾਓ ਇਹ ਕੰਡਾ ਪੂਰੇ ਤੇ ਆ ਲੈਣ ਦੋ, ਫੇਰ ਕਰੋ ਜ਼ੀਰੋ ਕਰੋ। ਕੋਈ ਨਹੀਂ, ਕੋਈ ਨਹੀਂ, ਰੁੜ ਗਈ ਇਹਦੇ, ਉਹ ਤੋਲ ਜੂਗੀ ਫੇਰ।
ਕੋਈ ਗੱਲ ਨੀ, ਕੋਈ ਗੱਲ ਨੀ।
ਕਰੋ ਚਾਚਾ ਜ਼ੀਰੋ ਤੇ ਇਹਨੂੰ ਸਿਆਪਾ ਮਕਾਓ ਪੂਰੀ।
ਇਹ ਨਵਾਂ ਕੰਡਾ ਲੱਗਿਆ ਕਿ ਪੁਰਾਣਾ ਕੰਡਾ ਲੱਗਿਆ?
ਪੁਰਾਣਾ ਜੀ।
ਨਵਾਂ ਕੰਡਾ ਕਿੱਥੇ ਆ ਭਾਜੀ? ਨਵਾਂ ਕੰਡਾ ਕਿੱਥੇ ਆ? ਜਿਹੜਾ ਨਵਾਂ ਕੰਡਾ ਤੁਹਾਨੂੰ ਦਿੱਤਾ ਗਿਆ ਉਹ ਕਿੱਥੇ ਆ? ਨਹੀਂ, ਇਹ ਪੁਰਾਣਾ ਕੰਡਾ ਆ। ਨਹੀਂ ਨਹੀਂ, ਇਹ ਪੁਰਾਣਾ ਕੰਡਾ ਵਾ। ਉਹ ਲੋਕ ਕਹਿ ਰਹੇ ਕਿ ਕਿਲੋ ਕਿਲੋ ਕਣਕ ਘੱਟ ਮਿਲ ਰਹੀ ਆ। ਨਹੀਂ ਨਹੀਂ, ਆਹ ਫੜੋ, ਦੇਖੋ ਉਹ ਕਹਿੰਦੇ ਕਿ ਜਦੋਂ ਤੁਹਾਨੂੰ ਨਵੇਂ ਕੰਡੇ ਦਿੱਤੇ ਗਏ ਆ, ਤੁਸੀਂ ਪੁਰਾਣਾ ਕਿਉਂ ਇਸਤੇਮਾਲ ਕੀਤਾ? ਲੋਕ ਮੈਨੂੰ ਘਰ ਗਏ ਆ ਕਹਿਣ ਜਦੋਂ ਤੁਹਾਨੂੰ ਨਵਾਂ ਕੰਡਾ ਦਿੱਤਾ ਗਿਆ। ਉਧਰ ਨਵਾਂ ਕੰਡਾ ਚੱਲਣ ਡਿਆ, ਮੈਂ ਦੇਖ ਕੇ ਆਈ ਹਾਂ, ਨਵਾਂ ਕੰਡਾ ਚੱਲਣ ਡਿਆ, ਨਵਾਂ ਕੰਡਾ ਚੱਲਣ ਡਿਆ। ਚਲੋ ਮੇਰੇ ਨਾਲ ਚਲੋ, ਕਰੋ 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 ਆ ਕਰੋ।
ਚਾਚਾ ਜੀ, ਸਾਨੂੰ ਉਹਦੇ ਨਾਲ ਨਹੀਂ ਮਤਲਬ। ਇੱਕ ਤੇ ਕਿਲੋ ਕਣਕ ਘੱਟ ਤੋੜੇ ਪਿੱਛੇ ਡੇ ਦੇਣ। ਸੁਣੋ ਮੇਰੀ ਗੱਲ, ਮੈਨੂੰ ਕਿਲੋ ਘੱਟ ਦਿੱਤੀ ਕਿ ਨਹੀਂ ਕਣਕ? ਹਾਂ, ਪਰਚੀ ਨਹੀਂ ਛੱਡੋ, ਇਹ ਇਹ ਅਸੀਂ ਉਹ ਛੱਡੋ।
ਪਰਚੀ ਦੀ ਗੱਲ ਛੱਡੋ, ਨਾਲੇ ਜਿਹੜੇ ਨਾਮ ਆ ਚਾਰ ਚਾਰ ਤਿੰਨ ਤਿੰਨ ਪੈਣ ਡਿਆ।
ਦੂਜਾ ਕੰਡਾ ਕਿਉਂ ਨਹੀਂ ਨਵਾਂ ਵਰਤਣ ਦੇ?
ਦਰਵਾਜ਼ਾ ਖੋਲੋ ਸਾਹਮਣੇ, ਦਰਵਾਜ਼ਾ ਖੋਲੋ ਸਾਹਮਣੇ। ਹੋ
ਹੋਰ ਮੈਂ ਆਪ ਬੰਦ ਕਰਕੇ ਆਇਆ,
ਲੋਕ ਗਰੀਬ ਜਨਤਾ ਨੂੰ ਬੈਠਣ ਵਾਸਤੇ ਜਗ੍ਹਾ ਦਿਓ ਤੁਸੀਂ।
ਉਥੇ ਵੀਡੀਓ ਬਣਾ।
ਇੱਥੇ ਆਓ, ਬਾਹਰ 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 ਹੀ ਆਓ, ਬਾਹਰ ਹੀ ਬਾਹਰ ਹੀ ਆਓ।
ਇਹ ਪੁਰਾਣਾ ਕੰਡਾ ਕਿਉਂ ਲਾਇਆ ਗਿਆ ਜਦੋਂ ਤੁਹਾਨੂੰ ਨਵਾਂ ਕੰਡਾ ਦਿੱਤਾ?
ਨਵਾਂ ਕੰਡਾ ਮਿਲਿਆ ਉਹਨਾਂ ਨੂੰ, ਇੱਕ ਕਿਲੋ ਕਿਲੋ ਕਣਕ ਘੱਟ ਦੇਣ ਦੇ, ਕਿਹੜੀ ਗੱਲ ਦਾ ਦੇਣ ਦੇ ਆ?
ਹਾਂ, ਤੇ ਚਾਰ ਚਾਰ ਬੰਦਿਆਂ ਦੀ ਕਣਕ ਆ, ਉਹ ਕਿਉਂ ਨਹੀਂ ਦੇ ਰਹੇ ਤੁਸੀਂ? ਗੱਲ ਵਜਨ ਦੀ ਨਹੀਂ, ਉਹਨੂੰ ਕਿਲੋ ਕਣਕ ਘਟ ਗਈ ਹੈ ਨਾ, ਉਹ ਸਾਡੇ ਕੋਲ ਸਬੂਤ ਆ ਨਾ। ਆਹ ਤੁਸੀਂ ਪੁਰਾਣਾ ਕੰਡਾ ਕਿਉਂ ਵਰਤਦੇ ਦੱਸੋ?
ਇਹ ਤੋੜੇ ਦਾ ਤਾਂ ਅਸੀਂ ਨਹੀਂ ਵੇਖਣੇ, ਇਹ ਹਰ ਵਾਰੀ ਏਦਾਂ ਹੁੰਦਾ, ਅਸੀਂ ਨਹੀਂ ਵੇਖਣੇ।
ਨਹੀਂ ਨਹੀਂ, ਆਪਾਂ ਇਹ ਨਹੀਂ ਦੇਖਣੇ ਹੈਗੇ।
ਤੁਸੀਂ ਨਵਾਂ ਕੰਡਾ ਕਿਉਂ ਨਹੀਂ ਦਿੰਦੇ?
ਜਿਹੜਾ ਹੁਣ ਆਹ ਬੋਰੀ ਆ ਨਾ, ਬੋਰੀ, ਆਹ ਬੋਰੀ ਤੋਲੋ ਹੁਣ ਉੱਥੇ ਕੰਡੇ ਦੇ ਉੱਤੇ ਦੇਖੋ ਕਿੰਨੀ ਆ।
ਆਹ ਕਿਹਦੀ ਕਣਕ ਆ?
ਇਹ ਬੋਰੀ ਦੇਖੋ ਕਿੰਨੀ ਆ ਕਣਕ ਇਹ ਵਾਲੀ।
ਆਹ ਕਿਹਦੀ ਕਣਕ ਕਿੰਨੀ ਆ? ਆਹ ਤੀਹ ਕਿਲੋ ਕਣਕ ਮਿਲੀ ਜੀ ਇਹਨੂੰ।
ਹਾਂ, ਇਹ ਤੀਹ ਕਿਲੋ ਆ ਨਾ?
ਹਾਂਜੀ, ਆਹ ਉਨੱਤੀ ਕਿਲੋ ਕਣਕ ਹੋਣੀ ਏ।
ਹਾਂਜੀ, ਇਹ ਉਨੱਤੀ ਕਿਲੋ ਕਣਕ ਹੋ ਗਈ ਆ। ਇਹ ਦੇਖੋ, ਇੱਧਰ ਕਰੋ ਵੀਡੀਓ ਬਣਾਓ।
ਕਿਉਂ ਘੱਟ ਦੇ ਜੇ ਲੈਣ ਤੁਸੀਂ? ਤੁਸੀਂ ਕਹਿ ਰਹੇ ਨਾ ਮੁਫਤ ਦੀ ਆਉਂਦੀ ਕਣਕ, ਕਿਉਂ ਮੁਫਤ ਦੀ ਆ?
ਇਹ ਦੇਖੋ ਕਿਲੋ ਕਣਕ ਘੱਟ ਆ ਨਾ, ਜਦ ਕਿ ਸਰਕਾਰ ਨੇ ਲੱਗੇ ਉਹਨਾਂ ਨੇ ਡੱਬਾ ਦੋ ਦਾਣੇ ਵੀ ਜਿਹੜੇ ਆ ਘੱਟ ਨਹੀਂ ਪਾਣੇ ਹੈਗੇ ਗਰੀਬਾਂ ਦੀ।
ਮੈਨੂੰ ਇਹ ਦੱਸੋ ਪਹਿਲਾਂ। ਇਹਨਾਂ ਨੂੰ ਹਰ ਵਾਰੀ ਅਲਾਉਡ ਦੇ ਕਰਨ, ਤੁਸੀਂ ਕਿਉਂ ਉਨੱਤੀ ਕਿਲੋ ਕਣਕ ਦੇ ਲੈਣ?
ਉਨੱਤੀ ਕਿਲੋ ਕਿਉਂ?
ਤੁਹਾਡੀ ਕਣਕ ਵਾ, ਇਹ ਘਰੋਂ ਦੇਣ ਡਿਆ। ਨਹੀਂ ਨਹੀਂ, ਤੁਹਾਡੀ ਕਣਕ ਆ, ਘਰੋਂ ਡਿਆ ਦੇਣ।
ਗੱਲ ਕਿਹਦੇ ਨਾਲ ਕਰਨੀ ਆ? ਕਿਹਦੇ ਨਾਲ ਕਰਦੀ? ਸਾਰੀ ਜ਼ਿੰਦਗੀ ਗੱਲਾਂ ਹੀ ਕਰਦੇ ਆਏ ਹੋ ਤੁਸੀਂ, ਗੱਲ ਕਿਹਦੇ ਨਾਲ ਕਰਨੀ ਆ?
ਕਹਿੰਦੇ ਬਾਊ ਨੂੰ ਘੱਟ ਦਿੰਦਾ, ਬਾਊ ਵੀ ਚੋਰ ਆ, ਆਪੇ ਉਹ ਵੀ ਫਸੂਗਾ। ਬਾਊ ਸਾਡਾ ਯਾਰ ਥੋੜਾ।
ਜਿਹੜਾ ਨਹੀਂ ਨਹੀਂ ਉਹਨੇ ਤੇ ਉਹ ਲਾ ਕਾਲੇ ਫੋਨ ਤੇਰਾ ਬਾਊ ਨੂੰ, ਬਾਊ ਨੂੰ ਫੋਨ ਲਾ ਜਰਾ, ਬੁਲਾਓ ਇੱਥੇ।
ਕਿਉਂ ਘੱਟ ਲੈਂਦਾ? ਬਾਊ ਨੂੰ ਵੀ ਸੱਦੋ ਇੱਥੇ। ਜੇ ਪੰਦਰਾਂ ਪੰਦਰਾਂ ਹਜ਼ਾਰ ਦੇ ਕੰਡੇ ਦਿੱਤੇ ਗਵਰਨਮੈਂਟ ਨੇ, ਤੁਹਾਨੂੰ ਕੱਲ ਹੀ ਦਿੱਤੇ ਆ।
ਆ ਕਰੋ ਇੱਥੇ ਉਨੱਤੀ ਕਿਲੋ ਹੋਈ ਹੈ ਨਾ, ਜਦ ਕਿ ਤੀਹ ਕਿਲੋ ਪਰਚੀ ਫੜਾਓ।
ਐਸੇ ਭਾਈ ਦੀ ਪਰਚੀ ਜਮਾ ਇਹਨਾਂ ਕੋਲ,
ਪਰਚੇ ਦੇ ਦਿੱਤੇ ਮੈਂ।
ਪਰਚੀ ਕਿੱਥੇ ਆ?
ਇਹਨਾਂ ਨੇ ਜਮਾ ਵਾ ਕੋਲ ਇਹਨਾਂ ਦੇ।
ਲਿਆ ਦੋ ਪਰਚੀ ਕਿੱਥੇ ਆ? ਥੋੜਾ ਪਿੱਛੇ ਹੋ ਜਾਓ, ਦਰਵਾਜ਼ਾ ਖੋਲੋ ਸਾਰਾ, ਦਰਵਾਜ਼ਾ ਖੋਲੋ ਸਾਰਾ, ਖੋਲੋ ਦਰਵਾਜ਼ਾ ਸਾਰਾ।
ਪਿੱਛੇ ਦਰਵਾਜ਼ਾ, ਦਰਵਾਜ਼ਾ ਛੱਡ ਦੋ ਜਰਾ, ਦਰਵਾਜ਼ਾ ਛੱਡ ਦੋ ਮਾੜਾ ਜਿਹਾ, ਦਰਵਾਜ਼ਾ ਛੱਡ ਦੋ।
ਇਹ ਦੇਖੋ ਤੀਹ ਕਿਲੋ ਕਣਕ ਆ ਤੇ ਉਨੱਤੀ ਕਿਲੋ ਕਿੱਦਾਂ ਆਂਡੀ ਉੱਪਰ।
ਅਜੇ ਕਿ ਦੋ ਸੌ ਗ੍ਰਾਮ ਤੋੜੇ ਦਾ ਪਾਣਾ ਸੀ।
ਪਰਚੀ ਦਿਓ ਇਹਨਾਂ ਦੀ, ਪਰਚੀ ਦਿਓ ਇਹਨਾਂ ਦੀ ਕਿੱਥੇ ਹੈ?
ਪਰਚੀ ਇਹਨਾਂ ਨੇ ਜਮਾ ਵਾ ਇਹਨਾਂ ਦੇ।
ਪਰਚੀ ਦਿਓ ਜਿਹੜੀ ਜਮ੍ਹਾਂ ਕੀਤੀ ਹੈ, ਪਰਚੀ ਦਿਓ।
ਉੱਥੇ ਰਹੋ ਬਾਹਰ ਹੀ, ਬਾਹਰ ਰਹੋ, ਬਾਹਰ ਹੀ, ਬਾਹਰ ਹੀ, ਬਾਹਰ ਗੱਜ ਨਾ ਹੋ, ਬਾਹਰ ਰਹੋ, ਬਾਹਰ, ਬਾਹਰ ਰਹੋ, ਬਾਹਰ, ਬਾਹਰ ਰਹੋ, ਅੰਦਰ ਨਾ ਆਇਓ ਕੋਈ, ਅੰਦਰ ਬਾਹਰ ਰਹੋ, ਬਾਹਰ ਹੀ।
ਇੱਥੇ ਇੱਥੇ ਕਿਸੇ ਨੇ ਨਹੀਂ ਆਉਣਾ, ਇੱਥੇ ਬਸ। ਗਾਂਹ ਨਹੀਂ ਆਉਣਾ ਕਿਸੇ ਨੇ, ਗਾਂਹ ਨਹੀਂ ਆਉਣਾ, ਇੱਥੇ ਖਲੋ, ਕੋਈ ਗੱਲ ਨਹੀਂ। ਤੁਸੀਂ ਕਿਉਂ ਕਣਕ ਘੱਟ ਦੇ ਲੈਣ? ਨਵਾਂ ਕੰਡਾ ਸਰਕਾਰੀ ਆਇਆ ਵਾ।
ਜਿਹੜਾ ਦਓ ਕੱਟਾ ਲਿਆਓ ਇਹਨਾਂ ਦੀ ਪਰਚੀ ਦਿਓ।
ਉਹ ਚਾਚਾ
ਓ ਯਾਰ ਉੱਥੇ ਰਹੋ ਬਾਹਰ, ਕੀ ਗੱਲ ਤੁਹਾਨੂੰ ਹੈਂ?
ਇਹਨਾਂ ਨੇ ਚੁੱਕਣੀ, ਉੱਥੇ ਖਲੋ ਜਾਓ,
ਕੋਈ ਗੱਲ ਨੀ, ਤਾਂ ਕੀ ਕਰਦੇ ਪਏ?
ਚੱਕਣੀ ਹੈਗੀ ਕਣਕ ਇੱਥੇ ਦੀ ਆ ਕਣਕ।
ਇੱਥੇ ਕੋਈ ਗਾਂਹ ਨਹੀਂ ਹੋਣਾ।
ਕੋਈ ਗੱਲ ਨੀ, ਆਉਂਦੇ।
ਕੋਈ ਬੰਦਾ ਗਾਂਹ ਹੋਇਆ ਤੇ ਜ਼ਿੰਮੇਵਾਰ ਹੋਊਗਾ ਤੇ ਚੋਰੀ ਦਾ ਇਲਜ਼ਾਮ ਲੱਗੂਗਾ।
ਇੱਧਰ ਬੀਬਾ, ਇਹ ਕਣਕ ਹੈਗੀ ਆ ਤੀਹ ਕਿਲੋ ਦੀ ਪਰਚੀ ਤੇ ਉਨੱਤੀ ਕਿਲੋ ਹੋਈ ਆ, ਸਾਹਮਣੇ ਮਸ਼ੀਨ ਦੀ ਫੋਟੋ ਲਓ।
ਉਨੱਤੀ ਕਿਲੋ ਆਈ,
ਤੇ ਕੰਡਾ ਵੀ ਪੁਰਾਣਾ ਵਰਤਿਆ ਜਾ
ਉਨੱਤੀ ਕਿਲੋ ਆਣ।
ਉਹਨੂੰ ਬੁਲਾਓ, ਬਾਊ ਭਾਜੀ ਨੂੰ, ਜੋਗਿੰਦਰ ਨੂੰ ਬੁਲਾਓ, ਬੁਲਾਓ, ਲਿਆਓ ਪਰਚੀ ਦਿਓ ਪਹਿਲਾਂ ਇਹਨਾਂ ਦੀ।
ਰਿਹਾ।
ਇਹ ਨਾਂ ਬੋਲੋ ਆਪਣਾ, ਲਿਆਓ ਨਾਂ ਬੋਲੋ ਆਪਣਾ, ਪਰਚੀ ਦਿਓ ਰਮੇਸ਼ ਕੁਮਾਰ ਦੀ।
ਕੀ ਨਾਂ ਤੁਹਾਡਾ? ਰਮੇਸ਼ ਕੁਮਾਰ। ਰਮੇਸ਼ ਕੁਮਾਰ।
ਤੇਰਾ ਬੋਰੀਆਂ ਨਾ ਕੋਈ ਚੁੱਕ ਕੇ ਲੈ ਜਾਵੇ ਨਾ ਪਾਵੇ।
ਕੋਈ ਨਹੀਂ ਖੜਦਾ ਬੋਰੀ, ਅਸੀਂ ਇੱਥੇ ਹੀ ਅਸੀਂ ਜ਼ਿੰਮੇਵਾਰ ਆ।
ਇੱਥੇ ਕਣਕ ਤੋਂ ਪਰੇ ਹੋ ਜਾ ਥੋੜੇ, ਕਣਕ ਤੋਂ।
ਭਾਜੀ ਹੱਥ ਜੋੜ ਕੇ ਬੇਨਤੀ,
ਉਹ ਤੁਹਾਡੇ ਕੋਲ ਹੱਥ ਜੋੜ ਕੇ ਬੇਨਤੀ ਆ, ਬਾਹਰ ਰਹੋ ਯਾਰ ਤੁਸੀਂ, ਬਾਜੀ ਬਾਹਰ ਚਲੋ।
ਦਿਓ
ਉਹ ਮੰਨਿਆ ਕਰੋ, ਮੇਰੀ ਗੱਲ ਮੰਨ ਲਓ, ਅਸੀਂ ਇੱਥੇ ਤੁਹਾਡੇ ਨਾਲ ਹੀ ਆ।
ਇਹਨਾਂ ਬ੍ਰੇਕ ਲਾ ਕੇ ਸਾਡੀ ਕਣਕ ਕੋਈ ਚੁੱਕ ਕੇ ਲੈ ਗਿਆ ਇਹਨਾਂ ਨੂੰ।
ਤੁਸੀਂ ਬਾਹਰ, ਬਾਹਰ ਹੋ ਜਾ ਸਾਡੇ, ਬਾਹਰ ਹੋਵੋ ਬਾਜੀ,
ਇੱਧਰ ਬਣਾ, ਇੱਧਰ ਬਣਾ ਸਾਰੀ।
ਤੇ ਤੁਹਾਨੂੰ
ਬਾਹਰ ਹੋ ਸਾਡੇ, ਬਾਹਰ ਹੋਵੋ, ਬਾਹਰ ਹੋਵੋ ਭਾਜੀ, ਭਾਜੀ ਦਸ ਮਿੰਟ ਬਾਹਰ ਹੋ, ਤੁਹਾਡੇ ਹੱਥ ਜੋੜਨ ਦੇ ਤੁਹਾਡੇ ਗਾੜੀ, ਬਾਹਰ ਹੋ ਦਸ ਮਿੰਟ।
ਮੇਰੇ ਨਾਲ ਗੱਲ ਨਹੀਂ ਕਰਨੀ ਹੈਗੀ, ਮੇਰੀ ਗੱਲ ਬਾਅਦ ਚ ਕਰਾਇਓ, ਪਹਿਲਾਂ ਉਨੱਤੀ ਲੈ ਕਰਾਓ ਗੱਲ, ਲੈ ਕਰਾਓ ਗੱਲ, ਲੈ ਕਰਾਓ ਗੱਲ। ਹੈਲੋ, ਹਾਂਜੀ, ਜਦੋਂ ਇਹਨਾਂ ਨੂੰ ਨਵੀਆਂ ਮਸ਼ੀਨਾਂ ਦਿੱਤੀਆਂ ਗਈਆਂ, ਪੁਰਾਣੀ ਤੇ ਕੰਡੇ ਤੇ ਕਿਉਂ ਤੋਲਣ ਦੇ ਆ? ਦੱਸੋ ਮੈਨੂੰ ਪਹਿਲਾਂ ਇੰਸਪੈਕਟਰ ਸਾਹਿਬ। ਤੀਹ ਕਿਲੋ ਕਣਕ ਆ, ਤੀਹ ਕਿਲੋ ਕਣਕ ਆ, ਤੁਸੀਂ ਹੁਣੇ ਆਓ ਇੱਥੇ, ਹੁਣੇ ਆਓ।
ਤੇ ਤਿੰਨ ਕਿਲੋ ਕੁਇੰਟਲ ਦੀ ਬਣਦੀ ਆ ਸੌ ਰੁਪਏ ਦੀ ਕਣਕ। ਤੁਸੀਂ ਅਕਲ ਕਿਉਂ ਨਹੀਂ ਕਰਦੇ? ਮੁਫਤ ਦੀ ਕਣਕ, ਮੁਫਤ ਦੀ ਤੁਹਾਡੀ ਕਣਕ ਆ, ਮੁਫਤ ਦੀ ਕਾਹਦੀ ਆ?
ਸਰ, ਮੈਨੂੰ ਲੋਕਾਂ ਨੇ ਆਣ ਕੇ ਕਿਹਾ ਹੋਇਆ ਘਰ
ਤੁਸੀਂ ਕਹਿੰਦੇ ਜੋ ਮਿਲਦਾ ਕੁੰਡੇ ਕਿਉਂ ਨਹੀਂ ਲੋਕੋ?
ਤੇ ਤੁਹਾਡੇ ਕੋਲ ਨਹੀਂ ਨਾ ਪੈਂਦਾ, ਫਿਰ ਇਹਨਾਂ ਨੇ ਤੁਹਾਡਾ ਮੇਰੀ ਗੱਲ ਕਿਉਂ
ਜੋ ਮਿਲਦਾ ਉਹੀ ਸਹੀ।
ਨਹੀਂ ਨਹੀਂ, ਜੇ ਤੁਹਾਡੇ ਕੋਲ ਪਿੰਡ ਨਹੀਂ ਪੈਂਦਾ ਤੇ ਫਿਰ ਤੁਸੀਂ ਮੇਰੇ ਨਾਲ ਗੱਲ ਕਿਉਂ ਕੀਤੀ ਹੈ ਦੱਸੋ?
ਸਹੀ ਗੱਲ, ਸਹੀ ਗੱਲ, ਸਹੀ ਗੱਲ ਠੀਕ ਹੈ। ਉਹ ਉਨੱਤੀ ਕਿਲੋ ਆਈ ਕੰਡੇ ਤੇ ਵੇਖ ਲਓ।
ਕਰੋ, ਉਹਨਾਂ ਨੂੰ ਪਿੰਡ ਨਹੀਂ ਪੈਂਦਾ। ਉਹ ਮੇਰੀ ਗੱਲ ਸੁਣੋ, ਮੈਨੂੰ ਇਸ ਦਾ ਕੋਈ ਮਤਲਬ ਨਹੀਂ ਹੈ, ਮੇਰੇ ਹੱਥ ਵਿੱਚ ਕੰਡਾ ਨਹੀਂ ਹੈਗਾ।
ਤੁਸੀਂ ਇੰਸਪੈਕਟਰ ਸਾਹਿਬ ਦਾ ਨੰਬਰ ਲਓ, ਜਿਹੜੇ ਇੰਸਪੈਕਟਰ ਸਾਹਿਬ ਨੂੰ ਫੋਨ ਕੀਤਾ।
ਤੁਸੀਂ ਆਹ ਗੱਲ ਕਰੋ, ਇੱਥੇ ਬੁਲਾਓ। ਆਹ ਦੇਖੋ ਜੀ, ਪਰਚੀ ਦਿਓ ਉਹਨਾਂ ਦੀ ਰਮੇਸ਼ ਕੁਮਾਰ ਦੀ, ਇੱਧਰ ਆਓ।
ਇੱਧਰ ਆਓ ਨਾ, ਇਹਨਾਂ ਨੂੰ ਦਿੱਤੀ ਹੈ ਨਾ, ਇਹਦੀ ਪਰਚੀ ਫੜਾਓ। ਇੱਥੇ ਖਲੋਵੋ ਤੁਸੀਂ। ਤੀਹ ਕਿਲੋ ਕਣਕ ਆ, ਕਿਲੋ ਕਣਕ ਘੱਟ ਆ, ਉਨੱਤੀ ਕਿਲੋ ਦੀ ਮਸ਼ੀਨ ਆ, ਨਵੀਆਂ ਮਸ਼ੀਨਾਂ ਦਿੱਤੀਆਂ ਗਈਆਂ ਕਿ ਕੰਡੇ ਦੇ ਨਾਲ ਜਿਹੜੀਆਂ ਉਹ ਤੋਲਣਾ ਵਾ।
ਪੁਰਾਣੀ ਤੇ ਤੋਲਣ ਦੇ।
ਇਹ ਆਪਣਾ ਇਹਨਾਂ ਨੂੰ ਹੁਣ ਕਹੋ ਪਰਚੀ ਦਿਓ। ਪਰਚੀ ਤੇ ਕਿੰਨੀ ਆ? ਤੀਹ ਕਿਲੋ ਕਣਕ ਆ। ਕਿਉਂ ਦਿੱਤੀ ਜਾ ਰਹੀ ਉਨੱਤੀ ਕਿਲੋ? ਕਿਲੋ ਕਣਕ ਕਿਉਂ ਘੱਟ ਕੇ ਦਿੱਤੀ? ਉਹਨਾਂ ਨੂੰ ਵੀ ਕਿਲੋ ਕਣਕ ਘੱਟ ਗਈ। ਸਾਰੇ ਬੰਦੇ ਮੇਰੇ ਕੋਲ ਘਰ ਆਏ ਨੇ ਤੇ ਜਦੋਂ ਨਵਾਂ ਕੰਡਾ ਮਿਲਿਆ ਵਾ, ਪੁਰਾਣੇ ਦਾ ਮਤਲਬ ਕੀ ਆ?
ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਹ ਗੱਲ ਲੋਕੀ ਕਹਿੰਦੇ, ਮੈਂ ਕਿਹਾ।
ਸਰ, ਪਹਿਲਾਂ ਤੇ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਚਮਨ ਲਾਲ ਹੈ ਜੀ, ਡਿੱਪੂ ਹੋਲਡਰ ਗੁਰਦਾਸ ਨੰਗਲ।
ਅਹ ਸਰ, ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਆ ਪਿੰਡ ਦੀ ਅਹ ਸਰਪੰਚ ਵੱਲੋਂ ਕਿ ਕਣਕ ਘੱਟ ਤੋਲੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਕੁਝ ਸਭ ਮੇਰੇ ਸਾਰਾ ਕਣਕ ਬਿਲਕੁਲ ਸਹੀ ਦੇਣ ਦੇ ਆ, ਨਵੇਂ ਕੰਡੇ ਤੇ ਦੇਣ ਦੇ ਤੇ ਪੁਰਾਣੇ ਕੰਡੇ ਤੇ ਪਿਆ। ਰਾਤੀ ਆ ਕੇ ਇੱਕ ਦੋ ਅਨਸਰ ਲੈ ਕੇ ਤੇ ਆ ਕੇ ਇੱਥੇ ਧੱਕੇਸ਼ਾਹੀ ਕਰਤੀ ਜਾਂਦਾ, ਰੌਲਾ ਲਾ ਪਈ ਪਾਉਣਾ, ਅਸੀਂ ਚੁੱਪ ਕਰਕੇ ਖਲੋਤੇ ਵੇਖਦੇ ਰਹੇ। ਇਹ ਅੱਧਾ ਘੰਟਾ ਰੌਲਾ ਪਾਉਂਦੀ ਰਿਹਾ, ਕਣਕ ਤੁਸੀਂ ਘੱਟ ਦਿੰਦੇ ਉਹ ਕੋ ਜ਼ਿੰਦਗੀ ਕਿਤੇ ਦਸ ਗ੍ਰਾਮ ਘੱਟ ਕੇ ਵੀਹ ਗ੍ਰਾਮ ਘੱਟ, ਮਤਲਬ ਵੀ ਅੱਧਾ ਕਿਲੋ ਤੇ ਕਣਕ ਘੱਟ ਦੇਣ ਦਿਓ, ਜਦ ਕਿ ਸਾਰੇ ਬੰਦੇ ਕਹਿੰਦਾ ਇਹ ਕਣਕ ਬਿਲਕੁਲ ਸਹੀ ਲਈ ਆ। ਕੋਈ ਗੱਲ ਬਾਤ ਨਹੀਂ ਹੋਈ ਤੇ ਫਿਰ ਉਹਨੇ ਤੈਨੂੰ ਦੁਨੀਆ ਤੇ ਬੜੀ ਕੱਟੀ, ਇਹ ਕੋਈ ਗੱਲ ਕਰਦੀ ਆਪਣੇ ਤੌਰ ਤੇ ਰੌਲਾ ਪਾਉਂਦੀ ਪਾ ਪੂ ਕੇ ਤੇ ਚਲ ਗਈ।
ਅਹ ਸਰ, ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਦੇ 'ਚ ਉਹਨਾਂ ਨੇ ਬੋਰੀਆਂ ਤੋਲੀਆਂ ਜਿਹਦੇ 'ਚ ਅਹ, ਤੀਹ ਦੀ ਉਨੱਤੀ ਦੱਸੀ ਜਾ ਰਹੀ ਤੇ ਸੱਠ ਦੀ ਅਹ, ਅਠਵੰਜਾ ਦੱਸੀ ਜਾ ਰਹੀ।
ਆਹੀਂ ਅੰਦਰ ਦੇ ਜ਼ਿੰਮੇਵਾਰ ਅਸੀਂ, ਇਹ ਗੇਟੋਂ ਬਾਹਰ ਜ਼ਿੰਮੇਵਾਰ ਨਹੀਂ। ਇਹ ਹੋ ਸਕਦਾ ਮਤਲਬ ਇਹ ਵਿੱਚ ਅੱਧਾ ਕਿਲੋ ਜਾਂ ਪੰਦਰਾਂ ਕੁ ਮੋਟੇ ਦਾਣੇ ਕੱਢ ਕੇ ਮੁੜ ਕੇ ਆ ਕੇ ਤੋਲੇ, ਬਾਹਰ ਦੀ ਗੱਲਾਂ ਬਾਹਰੋਂ ਲਿਆ ਕੇ ਦਿੰਦੇ ਸਾਰੇ ਕੀਤੇ ਆ।
ਅੱਛਾ, ਉਹ ਸਾਰੀ ਬਾਹਰੋਂ ਆਈ ਹੈ?
ਹਾਂਜੀ, ਜੇ ਲੈ ਕੇ ਚੱਲ ਗਏ ਤਾਂ ਤੁਹਾਨੂੰ ਕੀ ਪਤਾ ਨਹੀਂ ਕੀ ਕੀਤਾ ਬਾਹਰ, ਕੀ ਨਹੀਂ ਕੀਤਾ।
ਤੇ
ਚਾਰ ਪੰਜ ਜਣੇ ਮੁੰਡੇ ਨਾਲ ਹੈਗੇ ਤੇ ਬਾਕੀ ਨਿੱਕੇ ਨਿੱਕੇ ਨਿਆਣੇ ਲੈ ਕੇ ਤੇ ਰੌਲਾ ਲਾ ਪਈ ਪਾਉਣਾ, ਲਾ ਲਈਆ ਉਹ ਲਾ ਪਈ ਤੇ ਮੈਂ ਧੱਕੇ ਨਾਲ ਸਰਪੰਚੀ ਲਈ ਆ ਉਹ। ਤੇ ਇਹ ਇੱਕ ਕਰ ਵੀ ਇਹ ਮਤਲਬ ਇਲੈਕਸ਼ਨ 'ਚ ਸਾਡੇ ਮਤਲਬ ਆਪੋਜੀਸ਼ਨ 'ਚ ਤੇ ਇਸ ਕਰਕੇ ਸਾਡੇ ਦਾ ਸਾਰਿਆਂ ਨਾਲ ਖਾਰ ਖਾਂਦੀ ਆ। ਇਹਨਾਂ ਮੇਰੀ ਇਲੈਕਸ਼ਨ ਵਿੱਚ ਮਦਦ ਕਿਉਂ ਨਹੀਂ ਕੀਤੀ, ਇਸ ਕਰਕੇ ਖਾਰ ਖਾਂਦੀ। ਦੂਜੀ ਡੀਪੀ ਤੇ ਕਿਉਂ ਨਹੀਂ ਗਈ? ਮੈਂ ਦੂਜੀ ਡੀਪੀ ਤੇ ਕਿਉਂ ਗਈ? ਕਿਉਂਕਿ ਉਹਦਾ ਖਾਸ ਬੰਦਾ, ਉਹਨੇ ਇਹਦੀ ਮਦਦ ਕੀਤੀ, ਆਈ ਇਹਦੀ ਮਦਦ ਨਹੀਂ ਕੀਤੀ, ਇਸ ਕਰਕੇ ਸਾਡੇ ਨਾਲ ਖਾਰ ਖਾਂਦੀ ਆ। ਤੇ ਜਦ ਕਿ ਉਹ ਦੂਜਾ ਡਿਪੂ ਜੋ ਪਰਚੇ ਨਹੀਂ ਕਰਦਾ, ਸਾਡੇ ਕੋਲ ਜਿਹੜਾ ਉਹਨੇ ਉਸ ਵੇਲੇ ਪਰਚੀ ਕੱਟ ਕੇ ਦੇ ਦਿੱਤੀ ਆ। ਹੁਣ ਉਹਦੇ ਡਿਪੂ ਦੀਆਂ ਪਰਚੀਆਂ ਨੇ ਅਸੀਂ ਕੱਟਣ ਲਿਆ, ਅਸੀਂ ਕਦੇ ਕਿਸੇ ਨੂੰ ਮੋੜਿਆ ਨਹੀਂ। ਕੰਮ ਬਿਲਕੁਲ ਸਹੀ ਚੱਲਣ ਡਿਆ, ਸਿਰਫ ਇੱਕ ਇਹ ਇਲੈਕਸ਼ਨ ਦੇ ਕਰਕੇ ਮੇਰੇ ਮੇਰੇ ਨਾਲ ਮਦਦ ਨਹੀਂ ਕੀਤਾ, ਬੜੇ ਚਿਰ ਦੀ ਡਈ ਸੀ ਕਰਨੇ ਤਾਂ, ਹੋਰ ਕੋਈ ਗੱਲਬਾਤ ਨਹੀਂ।
ਅਹ, ਕਿੰਨੇ ਚਿਰ
ਚਾਲੀ ਸਾਲ ਹੋ ਗਏ ਮੈਂ ਡਿਪੂ ਕਰਦਾ, ਇਹ ਤਾਂ ਕੋਈ ਗੱਲਬਾਤ ਨਹੀਂ ਹੋਈ।
ਅਹ, ਕਿੰਨੇ ਚਿਰ ਤੋਂ ਲਗਾਤਾਰ ਤੁਹਾਡੇ ਕੋਲ ਇਹ ਡਿਪੂ?
ਮੇਰੇ ਕੋਲ ਚਾਲੀ ਸਾਲ ਲਗਭਗ ਹੈ।
ਚਾਲੀ ਸਾਲ ਤੋਂ ਪਹਿਲਾਂ ਕਦੀ ਇਸ ਤਰ੍ਹਾਂ ਦਾ ਕੋਈ ਮਾਮਲਾ ਸਾਹਮਣੇ ਆਇਆ?
ਕੋਈ ਗੱਲਬਾਤ ਨਹੀਂ ਹੋਈ, ਸਾਰਾ ਪਿੰਡ ਸਹਿਮਤ ਆ ਮੇਰੇ ਨਾਲ। ਕੋਈ ਸ਼ਰਾਰਤੀ ਅਨਸਰ ਇਹਦਾ ਦੋ ਚਾਰ ਜਿਹੜੇ ਹੈਗੇ ਜਿਹਨਾਂ ਕੋਲ ਮਤਲਬ ਜਿਹੜਾ ਕਹਿਣ ਤੇ ਮਤਲਬ ਇਹਨੇ ਕੰਮ ਕੀਤਾ ਰਾਤੀ ਆਈ ਕੋਈ ਜਵਾਬ ਨਹੀਂ ਦਿੱਤਾ।
ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਕਣਕ ਤੋਲ 'ਚ ਘੱਟ ਵੱਧ ਦਿਖਾਈ ਗਈ ਹੈ, ਉਹ ਇਹਨਾਂ ਨੇ ਬਾਹਰੀ ਕਿਤੇ ਘਪਲਾ ਕੀਤਾ?
ਉਹ ਬਾਹਰ ਕਿਤੇ ਮੋਟਰ ਭਰ ਕੇ ਬਾਹਰ ਕੱਢ ਲਓ, ਅੱਧਾ ਕਿਲੋ ਕਿਲੋ ਅੱਧਾ ਕਿਲੋ ਘੱਟ ਜਾਂਦੀ ਆ, ਬੁੱਕ ਭਰ ਕੇ ਕੱਢ ਲਓ। ਇਹ ਬਾਹਰੋਂ ਲਿਆ ਕੇ ਤੇ ਫਿਰ ਇਹਨਾਂ ਨਾਲ ਤੋਲੀ ਆ।
ਉਹਦੇ ਤੇ ਉਹਨਾਂ ਨੇ ਕਿਹਾ ਆ ਵੀ ਤੁਸੀਂ ਇੱਕ ਪੁਰਾਣੇ ਕੰਡੇ ਤੇ ਤੋਲਦੇ ਪਏ ਹੋ, ਨਵੇਂ ਕੰਡੇ ਮੁਹੱਈਆ ਕਰਾਏ ਗਏ, ਉਹ ਨਹੀਂ ਵਰਤਿਆ।
ਪੁਰਾਣਾ ਕਿੰਨਾ ਸਾਡੇ ਕੋਲ ਪਿਆ ਲੱਗੇ ਕੰਪਿਊਟਰ, ਉਹਦੀ ਕੰਪਿਊਟਰ, ਇਹਦੀ ਕੰਪਿਊਟਰ ਦੇ ਤੋਲਣ ਦੇ, ਇਹਦੇ ਤੋਲਣ ਦੇ ਆ, ਦੋਵੇਂ ਕੰਡੇ ਪਏ ਆ।
ਉਹ ਉਹਦੇ 'ਚ ਕੋਈ ਫਰਕ ਲੱਗਦਾ ਜੀ?
ਕੋਈ ਫਰਕ ਨਹੀਂ ਲੱਗਦਾ, ਇਹ ਅੱਜ ਦੋਵਾਂ ਪਾਸੇ ਤੋਲ ਗਈ, ਇਹ ਪੂਰੀ ਕਣਕ ਨਿਕਲੀ।
ਹਾਂ।
ਮਤਲਬ ਕੰਡਿਆਂ ਦੇ ਚ ਕੋਈ ਚੱਕਰ ਨਹੀਂਗਾ?
ਕੋਈ ਚੱਕਰ ਨਹੀਂ, ਕੰਪਿਊਟਰ ਵਾਲੇ ਕੰਡਾ, ਪੁਰਾਣਾ ਵੀ ਕੰਡਾ ਹੈਗਾ, ਉਹ ਵੀ ਕੰਪਿਊਟਰ ਵਾਲਾ ਪਿਆ, ਦੂਜਾ ਕੰਡਾ ਕੋਈ ਨਹੀਂ।
ਮਤਲਬ ਕੰਡਿਆਂ ਦੇ ਵਿੱਚ ਕੋਈ ਫਰਕ ਨਹੀਂ?
ਕੋਈ ਫਰਕ ਨਹੀਂ।
ਅਹ ਤੇ ਜਿਹੜਾ ਮਤਲਬ ਰੌਲਾ ਪਿਆ ਆ, ਉਹ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਕਹਿੰਦਾ ਵੀ ਮਤਲਬ ਇਹ ਧੱਕੇ ਸਹੀ ਕਰਦੀ ਹੈ, ਸਿਰਫ ਵੋਟਾਂ ਦਾ ਮਤਲਬ ਚੱਕਰ ਆ, ਹੋਰ ਕੋਈ ਗੱਲ ਨਹੀਂ ਗੀ। ਇਹ ਕੋ ਆਪਣੇ ਸਾਡੇ ਪੰਜ ਮੈਂਬਰ ਇੱਕ ਪਾਸੇ ਆਏ, ਇੱਕ ਨਾ ਚਾਰ ਮੈਂਬਰ ਆ। ਇਹ ਮਤਲਬ ਦਾ ਹਰਾਸਮੈਂਟ ਕਰਦੀ ਵੀ ਮੈਂਬਰ ਮੇਰੇ ਨਾਲ ਲੱਗਦੇ, ਕੋਈ ਲੱਗਦਾ ਨਹੀਂ ਪਿਆ ਦਾ, ਪ੍ਰਬੰਧਕ ਲੱਗਾ ਦਾ, ਜਿਸ ਕਰਕੇ ਸਾਡੇ ਨਾਲ ਇਹ ਆਪਣੇ ਦਈਆ ਕਰਨਾ, ਹੋਰ ਕੋਈ ਗੱਲਬਾਤ ਨਹੀਂ।
ਹੁਣ ਜਿਹੜਾ ਪੰਚਾਇਤ ਦੇ ਵਿੱਚ ਉਹ ਸਾਰੇ ਕੰਮ ਜਿਹੜੇ ਹੋ ਰਹੇ ਆ, ਉਹ ਪ੍ਰਬੰਧਕ ਦੇ ਥਰੂ?
ਉਹ ਪ੍ਰਬੰਧਕ ਤੋਂ ਸਾਰੇ ਹੁੰਦੇ ਜਾ ਕੇ, ਨਾਲ ਮੈਂਬਰ ਕੋਰਮ ਪੂਰਾ ਨਹੀਂਗਾ।
ਤੁਸੀਂ ਜਿਹੜੇ ਤੁਹਾਡੇ ਕੋਲੋਂ ਉਹ ਮਤਲਬ ਕਣਕ ਲੈਣ ਆਉਂਦੇ ਆ, ਵੀਡੀਓ ਦੇਖਣ ਤੋਂ ਬਾਅਦ ਉਹਨਾਂ ਦੇ ਮਨ ਦੇ ਵਿੱਚ ਵੀ ਆ ਗਿਆ ਹੋਵੇਗਾ ਵੀ ਤੁਸੀਂ ਘੱਟ ਤੋਲਦੇ ਹੋ ਜਾਂ ਮਤਲਬ ਗਲਤ ਤੋਲਦੇ ਹੋ, ਇਹਦੇ ਤੇ ਦੁਕਾਨਦਾਰੀ ਨੂੰ ਫਰਕ ਪੈਂਦਾ ਆ। ਤੁਸੀਂ ਉਹ ਆਪਣੇ ਜਿਹੜੇ ਅਹ, ਡਿਪੂ ਦੇ ਵਿੱਚ ਅਹ, ਲੈਣ ਵਾਲੇ ਲੋਕ ਕਣਕ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵਾਈ ਬਦਵਾਨੇ ਯਾਰ, ਫਿਰ ਤਾਂ ਸਾਰੇ ਸਾਡੇ ਨਾਲ ਆ ਕੇ ਵੀ ਕੋਈ ਗੱਲ, ਸਾਡੀ ਪੂਰੀ ਕਣਕ ਮਿਲ ਰਹੀ ਹੈ, ਕੋਈ ਗੱਲਬਾਤ ਨਹੀਂ। ਇਹ ਜਾਣ ਕੇ ਵੀਡੀਓ ਨੇ ਚਾੜਦੀ ਹੈ ਤੇ ਮੁੰਡੇ ਨੇ ਚਾੜਦੀ ਆ, ਹੋਰ ਕੋਈ ਗੱਲਬਾਤ ਨਹੀਂ ਹੋਈ।
ਠੀਕ ਹੈ, ਤੁਸੀਂ ਲਾਸਟ ਤੇ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਮੈਂ ਕਹਿਣਾ ਚਾਹੁੰਦਾ ਮਤਲਬ ਇਹ ਬਿਲਕੁਲ ਬੜੇ ਸੁਚੱਜੇ ਢੰਗ ਨਾਲ ਕੰਮ ਚੱਲਣ ਦੇ, ਜਾਣ ਕੇ ਵਿਘਨ ਪਾਉਂਦੀ ਵਿੱਚ, ਹੋਰ ਕੋਈ ਗੱਲਬਾਤ ਨਹੀਂ। ਸਿਰਫ ਲਾਗਤਬਾਜ਼ੀ ਕਰਕੇ ਪੰਚਾਇਤ ਦੇ ਇਲੈਕਸ਼ਨ ਕਰਕੇ ਦੂਜੀ ਡਿਪੂ ਤੇ ਕਿਉਂ ਨਹੀਂ ਗਈ, ਦੋ ਡਿਪੂ ਕਰਾ ਲਏ, ਇਹ ਕਿਉਂ ਨਹੀਂ ਗਈ? ਮੇਰਾ ਤਾਂ ਚਾਲੀ ਸਾਲਾਂ ਦੇ ਮਤਲਬ ਕੋਈ ਲਾਮਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਈ।
ਠੀਕ ਹੈ ਜੀ, ਮਿਹਰਬਾਨੀ। ਮੈਂ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਮ ਸਰਬਜੀਤ ਕੌਰ, ਪਿੰਡ ਗੁਰਦਾਸ ਨੰਗਲ, ਮੌਜੂਦਾ ਸਰਪੰਚ, ਆਮ ਆਦਮੀ ਪਾਰਟੀ।
ਮੈਡਮ, ਇੱਕ ਤੁਸੀਂ ਆਪਣੇ ਇੱਕ ਪੇਜ ਦੇ ਉੱਤੇ ਵੀਡੀਓ ਵਾਇਰਲ ਕੀਤੀ ਜੋ ਕਿ ਕਣਕ ਨੂੰ ਲੈ ਕੇ ਵੱਧ ਘੱਟ ਤੋਲਣ, ਕੀ ਮਾਮਲਾ ਸੀ?
ਹਾਂਜੀ, ਰਾਤੀ ਨਾ ਮੇਰੇ ਕੋਲ ਸਾਢੇ ਸੱਤ ਵਜੇ ਦਾ ਕਰੀਬ ਦਾ ਟਾਈਮ ਹੋਣਾ, ਸੱਤ ਵਜੇ ਦਾ, ਮੇਰੇ ਕੋਲ ਨਾ ਕੁਝ ਪਿੰਡ ਦੇ ਲੋਕ ਆਏ ਤੇ ਉਹਨਾਂ ਦੱਸਿਆ ਵੀ ਜਿਹੜੀ ਕਣਕ ਆ ਸਾਨੂੰ ਘੱਟ ਮਿਲ ਰਹੀ ਆ। ਤੇ ਮੈਂ ਜਦੋਂ ਮੌਕੇ ਦੇ ਉੱਤੇ ਗਈ ਆ, ਦਰਵਾਜ਼ਾ ਬੰਦ ਸੀਗਾ। ਇਹ ਚਿੰਮਾ ਸਾਬਕਾ ਸਰਪੰਚ ਸੀਗਾ, ਜਿਹਦਾ ਇਹਦਾ ਪਹਿਲਾਂ ਦਾ ਸ਼ਿਕਾਇਤਾਂ ਬਹੁਤ ਸੀਗੀਆਂ, ਪਹਿਲਾਂ ਵੀ ਲੋਕ ਕਰਦੇ ਆਏ ਨੇ, ਪਰ ਰਾਤ ਜਿਹੜਾ ਸੀਗਾ ਉਹ ਸਹੀ ਮੌਕਾ ਸੀਗਾ ਤੇ ਲੋਕਾਂ ਦੇ ਕਹਿਣ ਤੇ ਮੈਨੂੰ ਜਾਣਾ ਪਿਆ। ਜਦੋਂ ਮੈਂ ਜਾ ਕੇ ਦਰਵਾਜ਼ਾ ਖੁਲਾਇਆ ਤੇ ਜਦੋਂ ਕਿ ਸਰਕਾਰ ਨੇ ਸਾਨੂੰ ਹੁਣ ਜਿਹੜੀ ਆ ਉਹ ਕਣਕ ਵਾਸਤੇ ਜਿਹੜੀ ਆ ਨਵੀਆਂ ਮਸ਼ੀਨਾਂ ਜਿਹੜੀਆਂ ਪ੍ਰੋਵਾਈਡ ਕਰਾਈਆਂ ਵਾ, ਲੇਕਿਨ ਇਹ ਰਾਤ ਪੁਰਾਣੀ ਮਸ਼ੀਨ ਤੇ ਹੀ ਕਣਕ ਤੋਲ ਕੇ ਦੇ ਰਹੇ ਸੀ। ਮੈਂ ਪੂਰੀ ਵੀਡੀਓ ਮੇਰੇ ਕੋਲ ਇੱਕੀ ਮਿੰਟ ਦੀ ਹੈ ਔਰ ਪੱਚੀ ਸੈਕਿੰਡ ਦੀ, ਇੱਕ ਦਸ ਮਿੰਟ ਦੀ ਹੈ, ਜਿਹੜੀ ਕਿ ਅਪਲੋਡ ਨਹੀਂ ਹੋ ਰਹੀ ਫੇਸਬੁੱਕ ਤੇ, ਤੇ ਮੈਂ ਆਪਣਾ ਪੂਰਾ ਡਾਟਾ ਦਵਾਂਗੀ। ਤੇ ਜਦੋਂ ਅਸੀਂ ਜਾ ਕੇ ਚੈੱਕ ਕੀਤਾ ਤੇ ਤੀਹ ਕਿਲੋ ਕਣਕ ਸੀ, ਰਮੇਸ਼ ਕੁਮਾਰ ਸੀ ਕੋਈ, ਤੀਹ ਕਿਲੋ ਕਣਕ ਸੀ, ਤੇ ਜਦ ਕਿ ਉਹਦੀ ਉਨੱਤੀ ਕਿਲੋ ਤੇ ਕੰਡੇ ਤੇ ਜਿਹੜੀ ਤੋਲੀ ਗਈ ਹੈ ਤੇ ਵੀਡੀਓ ਅਪਲੋਡ ਹੋਈ ਹੈ। ਫਿਰ ਜਦੋਂ ਪੁਰਾਣੀ ਮਸ਼ੀਨ ਸੀ, ਮੈਂ ਇਹਨਾਂ ਨੂੰ ਜਾ ਕੇ ਪੁੱਛਿਆ ਵੀ ਤੁਸੀਂ ਪੁਰਾਣੀ ਮਸ਼ੀਨ ਦੇ ਉੱਤੇ ਜਿਹੜਾ ਉਹ ਕਣਕ ਜਿਹੜੀ ਉਹ ਦੇ ਕਿਉਂ ਦੇ ਰਹੇ ਹੋ, ਜਦ ਕਿ ਨਵੀਆਂ ਮਸ਼ੀਨਾਂ ਸਰਕਾਰ ਨੇ ਸਾਨੂੰ ਪ੍ਰੋਵਾਈਡ ਕਰਾਈਆਂ ਨੇ। ਉਸ ਤੋਂ ਬਾਅਦ ਦੇਖੋ ਮੈਂ ਫਿਰ ਉਹ ਮੌਕੇ ਦੇ ਉੱਤੇ ਵੀਡੀਓ ਬਣਾਈ ਹੈ, ਇਹ ਅੰਦਰੋਂ ਮਸ਼ੀਨ ਕੱਢ ਕੇ ਲਿਆਏ ਨੇ, ਫਿਰ ਇਹਨਾਂ ਨੇ ਜਿਹੜੀ ਉਹ ਮਸ਼ੀਨ ਲਗਾਈ, ਮੇਰੇ ਸਾਹਮਣੇ ਲਗਾਈ।
ਔਰ ਸੱਠ ਕਿਲੋ ਦੀ ਅਠਵੰਜਾ ਕਿਲੋ ਕਣਕ ਨਿਕਲਣ ਡਈ ਹੈ। ਲੇਕਿਨ ਇਹ ਗਰੀਬ ਮਾਰ ਆ, ਸਾਨੂੰ ਆਹ ਸਾਡੀ ਲੜਾਈ ਸਿਸਟਮ ਦੇ ਖਿਲਾਫ ਆ, ਕਰਪਸ਼ਨ ਦੇ ਖਿਲਾਫ ਆ, ਤੇ ਇਹ ਨਹੀਂ ਹੋਣਾ ਚਾਹੀਦਾ।
ਮੈਡਮ, ਅਹ ਲਗਾਤਾਰ ਮਤਲਬ ਦੇਖਿਆ ਗਿਆ ਵੀਡੀਓ ਦੇ ਵਿੱਚ ਵੀ ਬਹੁਤ ਜ਼ਿਆਦਾ ਰੌਲਾ ਰੱਪਾ ਪਿਆ। ਕਿੰਨੇ ਕੁ ਲੋਕ ਸੀ ਜਿਨ੍ਹਾਂ ਨੂੰ ਘੱਟ ਕਣਕ ਦਿੱਤੀ ਗਈ?
ਹਾਂਜੀ, ਬਹੁਤ ਸਾਰੇ ਲੋਕ ਸੀ ਉਸ ਟਾਈਮ ਤੇ, ਤੀਹ ਚਾਲੀ ਲੋਕ ਸੀਗੇ ਜਿਹੜੇ ਵੀਡੀਓ ਦੇ ਵਿੱਚ ਵੀ ਸੀ, ਔਰ ਉਹਨਾਂ ਨੇ ਆਵਾਜ਼ ਵੀ ਉਠਾਈ ਵੀ ਹਾਂ ਸਾਡੇ ਨਾਲ ਗਲਤ ਕੰਮ ਹੁੰਦਾ ਵਾ, ਕਿਉਂਕਿ ਉਹਨਾਂ ਨੇ ਪਹਿਲਾਂ ਮੈਨੂੰ ਇਨਫੋਰਮ ਕੀਤਾ ਵੀ ਤੁਸੀਂ ਆਓ ਮੌਕੇ ਤੇ। ਅੱਜ ਤੱਕ ਉਹ ਕਹਿੰਦੇ ਜਿਹੜੇ ਵੀ ਸਰਪੰਚ ਨੂੰ ਅਸੀਂ ਕਹਿਣ ਗਏ ਆ, ਲੇਕਿਨ ਅੱਜ ਤੱਕ ਕੋਈ ਮੌਕੇ ਤੇ ਨਹੀਂ ਪਹੁੰਚਿਆ। ਲੇਕਿਨ ਮੈਨੂੰ ਆਪਣੀ ਜਨਤਾ ਦੀ ਆਵਾਜ਼, ਜਿਨ੍ਹਾਂ ਲੋਕਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਆ, ਮੈਂ ਉਹਨਾਂ ਦੀ ਸਹਾਇਤਾ ਨਾਲ ਹੀ ਬਣੀ ਆ। ਇਸ ਕਰਕੇ ਮੈਨੂੰ ਉਹਨਾਂ ਦੇ ਕਹਿਣੇ ਤੇ ਜਾਣਾ ਪਿਆ। ਔਰ ਜਦ ਮੈਂ ਉੱਥੇ ਜਾ ਕੇ ਵੇਖਿਆ ਵਾਕਈ ਕਰਪਸ਼ਨ ਹੋ ਰਹੀ ਸੀ। ਤੇ ਸਾਡੀ ਲੜਾਈ ਸਿਸਟਮ ਦੇ ਖਿਲਾਫ ਆ, ਸਾਨੂੰ ਗਰੀਬਾਂ ਦੇ ਹੱਕ ਵਿੱਚ ਲੜਨਾ ਚਾਹੀਦਾ, ਨਾ ਕਿ ਉਹਨਾਂ ਦੇ ਹੱਕਾਂ ਦੀ ਰਾਖੀ ਕਰੀਏ, ਨਾ ਕਿ ਮਾਰੀਏ। ਔਰ ਬਹੁਤ ਸਾਰੇ ਲੋਕ ਸੀ ਜਿਹੜੇ ਆਪੋਜ਼ਿਟ ਪਾਰਟੀ ਦੇ ਸੀ, ਜਿਹੜੇ ਮੇਰੇ ਤੋਂ ਹਾਰੇ ਸੀ, ਉਹ ਵੀ ਉੱਥੇ ਉਹਨਾਂ ਨੇ ਫੋਨ ਕਰਕੇ ਬੁਲਾ ਲਏ। ਮੇਰੀ ਮੌਕੇ ਤੇ ਇੰਸਪੈਕਟਰ ਨਾਲ ਗੱਲ ਕਰਾਈ ਗਈ, ਲੇਕਿਨ ਉਹ ਇੰਸਪੈਕਟਰ ਨੇ ਮੌਕੇ ਤੇ ਕਹਿਤਾ ਕਿ ਮੈਂ ਤੁਹਾਡੇ ਪਿੰਡ ਦਾ ਨਹੀਂ ਹੈਗਾ। ਮੈਂ ਉਸ ਟਾਈਮ ਤੇ ਰੋਹ ਚ ਭੜਕੀ ਸੀ, ਮੈਂ ਕਿਹਾ ਕਿ ਤੁਸੀਂ ਕਿਉਂ ਕਰ ਰਹੇ ਇਹ ਗਲਤ ਕੰਮ? ਤੇ ਉਸ ਟਾਈਮ ਤੇ ਇੰਸਪੈਕਟਰ ਨਾਲ ਗੱਲ ਕਰਾਈ, ਇੰਸਪੈਕਟਰ ਨੇ ਸਾਫ਼ ਮੁੱਕਰ ਗਏ। ਉਹਨਾਂ ਦਾ ਨੰਬਰ ਉਸ ਟਾਈਮ ਦੀ ਕਾਲ ਕਢਾ ਕੇ ਦੇਖੀ ਜਾਏ ਸਾਬਕਾ ਸਰਪੰਚ ਚਿਮਨ ਕੁਮਾਰ ਕੋਲੋਂ, ਤੇ ਉਸ ਟਾਈਮ ਦੀ ਕਾਲ ਜਿਹੜੀ ਹੈ ਕਿ ਉਹ ਦੇਖਿਆ ਜਾਵੇ ਕਿ ਇਹ ਮੌਕੇ ਦਾ ਸਾਡਾ ਇੰਸਪੈਕਟਰ ਹੀ ਜਾਂ ਮੇਰੇ ਨਾਲ ਇਹਨੇ ਝੂਠ ਬੋਲਿਆ। ਤੇ ਇਹ ਕਿਤੇ ਨਾ ਕਿਤੇ ਕਰਪਸ਼ਨ ਜਿਹੜੀ ਹੈ ਇਹ ਖਤਮ ਹੋਣੀ ਚਾਹੀਦੀ ਹੈ।
ਕਹਿਣ ਤੋਂ ਭਾਵ ਵੀ ਇੰਸਪੈਕਟਰ ਨਾਲ ਗੱਲ ਕਰਨ ਦੇ ਬਾਅਦ ਉਹ ਵੀ ਮੁੱਕਰ ਗਿਆ।
ਉਹ ਵੀ ਮੁੱਕਰ ਗਏ, ਉਹ ਕਹਿੰਦੇ ਕਿ ਮੈਂ ਤੁਹਾਡੇ ਪਿੰਡ ਦਾ ਨਹੀਂ ਹੈਗਾ, ਜਦ ਕਿ ਇਹਨਾਂ ਨੇ ਚਮਨ ਕੁਮਾਰ ਨੇ ਮੇਰੇ ਨਾਲ ਇੰਸਪੈਕਟਰ ਦੀ ਗੱਲ ਕਰਾਤੀ। ਜਦੋਂ ਮੈਂ ਇਹਨਾਂ ਨੂੰ ਪੁੱਛਤਾਛ ਕੀਤੀ ਆ, ਇਹ ਮੌਕੇ ਦੇ ਉੱਤੇ ਅੰਦਰ ਵੜ ਗਿਆ, ਕੋਈ ਇੱਧਰ ਨੂੰ ਚਲਾ ਗਿਆ, ਕੋਈ ਉੱਧਰ ਨੂੰ, ਪਰ ਜਨਤਾ ਮੇਰੇ ਨਾਲ ਖੜੀ ਸੀ ਜਿਨ੍ਹਾਂ ਨੂੰ ਕਣਕ ਘੱਟ ਮਿਲੀ ਸੀ। ਉਸ ਟਾਈਮ ਤੇ ਮੌਕੇ ਤੇ ਜਿਹੜੀਆਂ ਦੋ ਕਣਕਾਂ ਤੋਲੀਆਂ ਜਾ ਰਹੀਆਂ ਸੀ, ਇੱਕ ਸੱਠ ਕਿਲੋ ਵਿੱਚੋਂ ਅਠਵੰਜਾ ਕਿਲੋ ਨਿਕਲੀ ਜਿਹੜੀ ਵੀਡੀਓ ਅਪਲੋਡ ਕੀਤੀ ਹੈ, ਤੇ ਇੱਕ ਦੇ ਵਿੱਚੋਂ ਤੀਹ ਕਿਲੋ ਚ ਉਨੱਤੀ ਕਿਲੋ ਕਣਕ ਜਿਹੜੀ ਸੀਗੀ ਉਹ ਨਿਕਲ ਰਹੀ ਸੀ, ਜਦ ਕਿ ਮਸ਼ੀਨ ਨਵੀਂ ਲਾਈ ਨਹੀਂ ਸੀ, ਉਹ ਫਿਰ ਬਾਅਦ ਚ ਲੱਗੀ ਆ, ਅੰਦਰੋਂ ਕੱਢ ਕੇ ਲਿਆਂਦੀ ਗਈ ਆ। ਉਹਦੀ ਵੀਡੀਓ ਵੀ ਮੇਰੇ ਕੋਲ ਹੈਗੀ ਆ।
ਅਹ ਤੁਹਾਨੂੰ ਕੀ ਲੱਗਦਾ ਵੀ ਉਹ ਮਸ਼ੀਨ 'ਚ ਕੋਈ ਖਰਾਬੀ ਹੋ ਸਕਦੀ ਹੈ ਜਾਂ ਅਹ ਜਾਣ ਬੁੱਝ ਕੇ ਘੱਟ ਤੋਲੀ ਜਾ ਰਹੀ ਹੈ?
ਨਹੀਂ, ਉਹ ਜਾਣ ਬੁੱਝ ਕੇ ਘੱਟ ਦਿੱਤੀ ਜਾਂਦੀ ਹੈ ਜੀ। ਮਸ਼ੀਨ 'ਚ ਖਰਾਬੀ ਕਿੱਦਾਂ ਕਿ ਹੋ ਸਕਦੀ ਹੈ, ਦੱਸੋ ਮੈਨੂੰ ਪਹਿਲਾਂ। ਜੇ ਮਸ਼ੀਨ 'ਚ ਖਰਾਬੀ ਕੀਤੀ ਹੁੰਦੀ ਤਾਂ ਮਸ਼ੀਨ ਨੇ ਉਹ ਦਾਣੇ ਜਿਹੜੇ ਵੱਧ ਦੱਸਣੇ ਸੀ, ਉਹ ਉਹਦਾ ਜਿਹੜਾ ਤੋਲ ਸੀ ਉਹ ਤੀਹ ਕਿਲੋ ਦੀ ਜਗ੍ਹਾ ਤੇ ਇਕੱਤੀ ਕਿਲੋ ਬਣਨਾ ਸੀ, ਲੇਕਿਨ ਉਹ ਬਿਲਕੁਲ ਨਾਰਮਲ ਮਸ਼ੀਨ ਹੈ, ਉਹਦੇ ਤੇ ਦਾਣੇ ਹੀ ਘੱਟ ਪਾਏ ਗਏ ਸੀ। ਜਦੋਂ ਅਸੀਂ ਬੁੱਕਾਂ ਦੇ ਨਾਲ ਉਹਦੇ ਵਿੱਚ ਦਾਣੇ ਪਾਏ ਆ, ਉਹ ਵੀ ਵੀਡੀਓ ਸਾਡੇ ਕੋਲ ਜਿਹੜੀ ਬੁੱਕਾਂ ਨਾਲ ਦਾਣੇ ਪਾਏ ਆ, ਉਹ ਬੁੱਕਾਂ ਨਾਲ ਦਾਣੇ ਪਏ ਗਏ, ਤੀਹ ਕਿਲੋ ਪੂਰੇ ਹੋ ਗਏ। ਤੇ ਜੇ ਉਹ ਵਾਧਾ ਘਾਟਾ ਹੁੰਦਾ ਤਾਂ ਫਿਰ ਉਹ ਇਕੱਤੀ ਕਿਲੋ ਬੋਲਦੀ ਨਾ, ਫਿਰ ਉਹ ਤੀਹ ਕਿਲੋ ਬਰਾਬਰ ਕਿੱਦਾਂ ਰਹਿ ਗਈ? ਇਹਦਾ ਮਤਲਬ ਘੱਟ ਪਾਏ ਗਏ ਸੀ ਦਾਣੇ।
ਹੂੰ ਤੁਸੀਂ ਤੁਸੀਂ ਇਸ ਡਿਪੂ ਜਾਂ ਹੋਰ ਡਿਪੂ ਵਾਲਿਆਂ ਨੂੰ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਸ ਕਰਕੇ ਹਾਂਜੀ, ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੀ ਆ ਕਿ ਜੋ ਹੋ ਗਿਆ ਪਿੱਛੇ ਉਹਨੂੰ ਖਤਮ ਕਰ ਦਈਏ। ਇਹ ਸਾਡੇ ਗਰੀਬਾਂ ਦਾ ਹੱਕ ਆ। ਬਹੁਤ ਸਾਰੇ ਜਿਹੜੇ ਸਾਡੇ ਮਜ਼ਦੂਰ ਵਰਗ ਦੇ ਲੋਕ ਆ, ਉਹ ਕਣਕ ਦੇ ਨਿਰਭਰ ਨੇ ਔਰ ਉਹਨਾਂ ਵਾਸਤੇ ਉਹਨਾਂ ਨੂੰ ਅਹਿਮੀਅਤ ਪਤਾ ਆ ਕਿ ਕਿਲੋ ਕਣਕ ਦੀ ਕੀਮਤ ਕੀ।
ਹੂੰ
ਜਦੋਂ ਮੰਨ ਲਓ ਤੁਸੀਂ ਸੌ ਕਿਲੋ ਦੇ ਵਿੱਚੋਂ ਤੁਸੀਂ ਤਿੰਨ ਸੌ ਡੇਢ ਸੌ ਰੁਪਏ ਦਾ ਘਪਲਾ ਕਰ ਗਏ, ਉਹਨਾਂ ਵਾਸਤੇ ਤੇ ਮੁਸ਼ਕਲ ਆਉਂਦੀ ਆ ਕਿ ਨਹੀਂ? ਉਹਨਾਂ ਦੇ ਜਿਹੜੇ ਬੱਚੇ ਦੋ ਦੋ ਤਿੰਨ ਤਿੰਨ ਬੱਚੇ ਖਾਣ ਵਾਲੇ, ਅਸੀਂ ਹੋ ਸਕੇ ਤੇ ਅਸੀਂ ਸਰਕਾਰ ਕੋਲੋਂ ਉਹਨਾਂ ਨੂੰ ਮੰਗ ਕਰਕੇ ਕੁਝ ਵੱਧ ਪ੍ਰੋਵਾਈਡ ਕਰਾਈਏ, ਨਾ ਕਿ ਉਹਨਾਂ ਦੀ ਕਣਕ ਵਿੱਚੋਂ ਹੀ ਅਸੀਂ ਅਹ, ਆਪਣਾ ਗੁਜ਼ਾਰਾ ਕਰੀਏ।
ਬਿਲਕੁਲ ਸਹੀ ਹੈ, thank you ma'am.